ਫਸਲ ਤਕਰੀਬਨ ਸਾਰੀ 100% ਤਕਰੀਬਨ ਇਹਨਾਂ ਜਿਹੜੀ ਪਿੰਡਾਂ ਦੀ ਜਿਹੜੀ ਆ ਖਰਾਬ ਹੋ ਚੁੱਕੀ ਆ ਜੀ।
ਜਿਸ ਦਿਨ ਸਾਡੀ ਫਸਲ ਮਰ ਗਈ, 8 ਦਿਨ ਪਾਣੀ ਖਿਲਾਰ ਕੇ ਜਦੋਂ ਪਾਣੀ ਤੋਂ ਰਿਲੀਜ਼ ਕਰਤਾ ਅੱਗੇ, ਉਦੋਂ ਯਕਦਮ ਹੀ ਦਰਿਆ ਦੇ ਵਿੱਚ ਜਿਹੜਾ ਦਰਿਆ ਤੋਂ ਕੰਢੇ ਤੋਂ ਵੀ 2 ਫੁੱਟ ਨੀਵਾਂ ਹੋ ਜਾਣਾ, ਉਦੋਂ ਵੀ ਤੇ ਨਹਿਰਾਂ ਚੱਲਣੀਆਂ ਆ। ਉਦੋਂ ਨਹਿਰਾਂ ਕਿੱਦਾਂ ਚੱਲਣੀਆਂ? ਇਸੇ ਪਾਣੀ ਨਾਲ ਚੱਲਣੀਆਂ।
ਤੁਸੀਂ ਇਹ ਹਿਸਾਬ ਲਾਓ ਵੀ ਤਕਰੀਬਨ ਸਾਰਾ ਖਰਚਾ ਹੋ ਚੁੱਕਿਆ ਝੋਨੇ ਤੇ, ਵੱਢਣ ਦਾ ਹੀ ਕੰਮ ਹੀ ਹੁਣ ਰਹਿ ਗਿਆ, ਕਿਉਂਕਿ ਸਾਰੇ ਖਰਚੇ ਹੋ ਚੁੱਕੇ, ਖਾਦਾਂ ਪੈ ਚੁੱਕੀਆਂ, ਸਪਰੇਆਂ ਵੀ ਕਰ ਚੁੱਕੇ ਸੀ, ਸਾਰਾ ਤਕਰੀਬਨ ਹੁਣ ਝੋਨਾ ਜਿਹੜਾ ਵਾ ਨਿਸਾਰੇ ਤੇ ਆਉਣ ਦਾ ਟਾਈਮ ਸੀ।
ਜਿਹੜੀ ਹੁਣ ਆਹ ਕਿਸ਼ਤੀ ਚੱਲਦੀ ਪਈ ਆ, ਹੁਣ ਆਪਾਂ ਇਸ ਟਾਈਮ ਦੇ ਕਿਸ ਇਲਾਕੇ 'ਚ ਹੈਗੇ ਆ? ਦਰਿਆ ਦੇ ਉੱਪਰ ਆ ਕਿ ਜਾਂ ਆਪਾਂ ਤੁਹਾਡੀ ਪੈਲੀਆਂ ਉੱਪਰ ਆ?
ਬਸ ਜੀ ਆ ਰਹਿ ਗਿਆ ਆਪਣਾ ਕੋਈ 100 ਕੁ ਮੀਟਰ ਥਾਂ।
ਅੱਛਾ ਜੀ, ਅੱਗੇ ਸਾਰੀਆਂ ਪੈਲੀਆਂ।
ਅੱਗੇ ਆਪਣੀਆਂ ਸਾਰੀਆਂ ਪੈਲੀਆਂ ਹੀ ਹੈ। ਹਾਂਜੀ।
ਤਕਰੀਬਨ ਇਹ ਆਪਣਾ ਇਲਾਕਾ ਜਿਹੜਾ ਸੁਲਤਾਨਪੁਰ ਏਰੀਆ ਜਿਹੜਾ ਬਚਾਉਂਦੇ, ਪਹਿਲਾਂ ਸਾਨੂੰ ਹੁਣ ਡੁੱਬਿਆ ਜਾਂਦਾ ਇੱਧਰ, ਹੁਣ ਸਾਨੂੰ ਇਹਨਾਂ ਡੋਬਤਾ ਵਾ। ਅਸੀਂ ਬੜੇ ਟਾਈਮ ਤੋਂ ਜਿਹੜਾ 20 ਦਿਨ ਤੋਂ ਪ੍ਰਸ਼ਾਸਨ ਦੇ ਅਗਾੜੀ ਜਿਹੜੀ ਆ ਗੁਹਾਰ ਲਗਾ ਰਹੇ ਆ ਵੀ ਇਹਦਾ ਜਿਹੜਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਵਾ ਤੇ ਤੁਸੀਂ ਇਹਦੀ ਨਿਕਾਸੀ ਨਾਲੋਂ ਨਾਲ ਇਹਦੀ ਦਿੱਲੀ ਹਰੀਕੇ ਹੈਡ ਤੋਂ ਫਿਰੋਜ਼ਪੁਰ ਵਾਲੀ ਸਾਈਡ ਨੂੰ ਕਰੋ।
ਮਾਲਕੀ ਜ਼ਮੀਨਾਂ ਸਾਡੀਆਂ, ਵੀ ਇਹਦੇ ਵਿੱਚ ਕੋਈ ਸਾਨੂੰ ਦਿਖਾ ਦੇਣ ਵੀ ਕਿੱਥੇ ਦਰਿਆ ਦੀ ਜ਼ਮੀਨ ਹੈ। ਇੱਥੇ ਤੇ ਦਰਿਆ ਦੀ ਜ਼ਮੀਨ ਹੀ ਨਹੀਂ। ਜੇ ਦਰਿਆ ਦੀ ਜ਼ਮੀਨ ਹੈ, ਜੇ ਰਿਕੁਆਇਰ ਕੀਤੀ ਆ ਤੇ ਉਹ ਹਰੀਕਾ ਦੇ ਹੈਡ ਦੇ ਲਾਗੇ ਲਾਗੇ ਹੋਊਗੀ।
ਜਿੱਥੇ ਚੱਲਦੇ ਪਏ ਅਸੀਂ ਦਰਿਆ ਦੇ ਉੱਪਰ ਚੱਲਦੇ ਪਏ ਆ, ਜਿਹੜੀ ਸਾਰੀ ਜਿਹੜੀ ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਆ, ਜਿੱਥੋਂ ਤੱਕ ਸਾਡੇ ਕੈਮਰੇ ਦੀ ਨਿਗਾਹ ਜਾ ਰਹੀ ਹੈ, ਸਾਰੀ ਇਹ ਕਿਸਾਨਾਂ ਦੀ ਪੈਲੀ ਆ। ਜਿਹਨੂੰ ਪਾਣੀ ਮੰਨ ਲਓ ਉਤਰ ਜਾਂਦਾ ਹੈ, ਪਾਣੀ ਉਤਰਨ ਤੋਂ ਬਾਅਦ ਜਿਹੜੀ ਰੇਤਾ ਹੁੰਦੀ ਆ, ਪਿਛਲੀ ਵਾਰ ਜਦੋਂ ਸਰਕਾਰ ਨੇ ਜਦੋਂ 2023 ਚ ਪਾਣੀ ਆਇਆ ਸੀ ਤੇ ਸਰਕਾਰ ਨੇ ਬਾਅਦ 'ਚ ਐਲਾਨ ਕਰਤਾ ਸੀ ਕਿ ਜਿਹੜੀ ਤੁਹਾਡੇ ਖੇਤਾਂ 'ਚ ਜਿਹੜੀ ਰੇਤਾ ਵਾ ਉਹਨੂੰ ਚੁੱਕ ਕੇ ਤੁਸੀਂ ਵੇਚ ਸਕਦੇ ਹੋ। ਕੀ ਉਹ ਰੇਤਾ ਚੁੱਕੀ ਜਾ ਸਕਦੀ ਆ? ਕੀ ਉੱਥੇ ਸਾਧਨ ਪਹੁੰਚ ਜਾਂਦੇ ਆ?
ਵੇਖੋ ਜੀ, ਕਹਿ ਦਿੰਦੀ ਆ ਗੌਰਮੈਂਟ ਚੁੱਕ ਸਕਦੇ ਆ, ਪਰ ਚੁੱਕਣ ਨਹੀਂ ਦਿੰਦੇ। ਇੱਥੋਂ ਟਰਾਲਾ ਭਰ ਕੇ ਤੁਰੋ, ਇੱਥੋਂ ਕਿਸੇ ਨੇ 2 ਕਿਲੋਮੀਟਰ ਨਹੀਂ ਜਾਣ ਦੇਣਾ। ਇਹ ਸਿਰਫ ਕਹਿਣ ਦੀਆਂ ਗੱਲਾਂ ਵਾ ਵੀ ਚੁੱਕ ਕੇ ਤੁਸੀਂ ਵੇਚ ਸਕਦੇ ਆ। ਕਾਨੂੰਨ ਉੱਥੋਂ ਬੈਠਿਆਂ ਬਣਾ ਦਿੰਦੇ ਆ, ਕਹਿ ਦਿੰਦੇ ਆ, ਪਰ ਨਹੀਂ, ਕੋਈ ਨਹੀਂ ਵੇਚਣ ਦਿੰਦਾ।
ਸਤਿ ਸ਼੍ਰੀ ਅਕਾਲ, Rozana Spokesman ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਲਗਾਤਾਰ ਬਾਰਿਸ਼ਾਂ ਦੇ ਕਾਰਨ ਜਿਹੜੇ ਡੈਮਾਂ ਵਿੱਚ ਪਾਣੀ ਦਾ ਜਿਹੜਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਇਸ ਟਾਈਮ ਤੇ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਘੜਕਾ ਵਿਖੇ ਮੌਜੂਦ ਹਾਂ, ਜਿੱਥੇ ਪਾਣੀ ਦਾ ਜਿਹੜਾ ਪੱਧਰ ਇੰਨਾ ਵੱਧ ਚੁੱਕਾ ਵਾ ਵੀ ਜਿਹੜੀਆਂ ਇੱਥੋਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਪਾਣੀ ਡੁੱਬ ਚੁੱਕੀ ਆ। ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲਦਾ ਪਿਆ ਵਾ। ਜਿਹੜਾ ਲਗਾਤਾਰ ਜਿਹੜੀ ਬਰਸਾਤਾਂ ਹੁੰਦੀਆਂ ਪਈਆਂ ਉਹਦੇ ਕਰਕੇ ਜਿਹੜਾ ਪਾਣੀ ਦਾ ਪੱਧਰ ਵਧਣ ਕਰਕੇ ਜਿਹੜੀ ਇਹਨਾਂ ਦੀ ਫਸਲ ਇਸ ਟਾਈਮ ਡੁੱਬ ਚੁੱਕੀ ਆ। ਇਸ ਟਾਈਮ ਤੇ ਅਸੀਂ ਬਿਆਸ ਦਰਿਆ ਦੇ ਜਿਹੜਾ ਉਹਦੇ ਉੱਪਰ ਚੱਲਦੇ ਪਏ ਆ, ਇੱਕ ਕਿਸ਼ਤੀ ਵਿੱਚ ਮੌਜੂਦ ਆ, ਪਿੰਡ ਵਾਸੀ ਸਾਡੇ ਨਾਲ ਮੌਜੂਦ ਆ, ਕਿਉਂਕਿ ਇਹਨਾਂ ਦੇ ਜਿਹੜੇ ਨਾਲ ਲੱਗਦੇ ਪਿੰਡ ਆ, ਹਮੇਸ਼ਾ ਹੀ ਜਦੋਂ ਬਰਸਾਤ ਆਉਂਦੀ ਆ ਜਿਹੜਾ ਪਾਣੀ ਦਾ ਪੱਧਰ ਵੱਧਦਾ ਤਾਂ ਇਹਨਾਂ ਦੀ ਫਸਲ ਡੁੱਬ ਜਾਂਦੀ ਆ। ਸਰਕਾਰ ਤੱਕ ਵੀ ਫਰਿਆਦ ਜ਼ਰੂਰ ਪਹੁੰਚਾਉਂਦੇ ਰਹਿੰਦੇ ਆ ਵੀ ਸਾਨੂੰ ਖਰਾਬਾ ਮਿਲੇ, ਲੇਕਿਨ 2023 ਵਿੱਚ ਵੀ ਦੱਸਦੇ ਪਏ ਨੇ ਵੀ ਸਾਨੂੰ ਖਰਾਬਾ ਨਹੀਂ ਮਿਲਿਆ। ਆਓ ਆਪਾਂ ਗੱਲਬਾਤ ਕਰਦੇ ਆ ਵੀ ਹੁਣ ਪਾਣੀ ਦਾ ਪੱਧਰ ਕਿੰਨਾ ਵਾ ਤੇ ਜਿਹੜੇ ਇਹਨਾਂ ਦੇ ਹਾਲਾਤ ਕਿੱਦਾਂ ਦੇ ਆ। ਵੀਰ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਂ ਜੀ ਗੁਰਵਿੰਦਰ ਸਿੰਘ, ਪਿੰਡ ਘੜਕਾ।
ਪਿੰਡ ਘੜਕਾ। ਗੁਰਵਿੰਦਰ ਜੀ, ਕਿਵੇਂ ਕਿੰਨਾ ਕੁ ਪਾਣੀ ਦਾ ਜਿਹੜਾ ਹੁਣ ਪੱਧਰ ਵੱਧ ਚੁੱਕਿਆ ਤੇ ਕਿੰਨੀ ਫਸਲ ਜਿਹੜੀ ਡੁੱਬ ਚੁੱਕੀ ਹੈ?
ਫਸਲ ਤਕਰੀਬਨ ਸਾਰੀ 100% ਤਕਰੀਬਨ ਇਹਨਾਂ ਜਿਹੜੀ ਪਿੰਡਾਂ ਦੀ ਜਿਹੜੀ ਆ ਖਰਾਬ ਹੋ ਚੁੱਕੀ ਆ ਜੀ 100%। ਕੋਈ ਵੀ ਕੋਈ ਇੱਕ ਅੱਧਾ ਕੋਈ ਏਕੜ ਕੋਈ ਕਹਿ ਸਕਦੇ ਆ ਵੀ ਕੋਈ ਉੱਚੇ ਥਾਂ ਤੇ ਹੋਵੇ, ਨਹੀਂ ਤੇ ਤਕਰੀਬਨ 100% ਲਾਸ ਹੋ ਗਿਆ। ਹਾਂਜੀ।
ਇਸ ਤਰ੍ਹਾਂ ਦੇ ਪਾਣੀ ਦਾ ਪੱਧਰ ਕਿੰਨਾ ਕੁ ਹੋਊਗਾ?
ਪਾਣੀ ਦਾ ਪੱਧਰ ਬਹੁਤ ਆ ਜੀ, ਝੋਨੇ ਡੁੱਬੇ ਆ, ਦਰਿਆ ਜਿਹੜਾ 5-6 ਦਿਨ 7 ਤੋਂ ਓਵਰਫਲੋ ਹੋਇਆ ਵਾ ਤੇ 4-4 5-5 ਫੁੱਟ ਜਿਹੜਾ ਵਾ ਝੋਨਿਆਂ ਦੇ ਵਿੱਚ ਇਸ ਟਾਈਮ ਪਾਣੀ।
ਪਾਣੀ ਪੈ ਗਿਆ।
ਹਾਂਜੀ।
ਜਿਹੜਾ 2023 ਵਿੱਚ ਜਦੋਂ ਪਾਣੀ ਆਇਆ ਸੀ, ਉਹ ਉਦੋਂ ਜਿਹੜੀ ਫਸਲ ਤੁਹਾਡੀ ਕਿੰਨੀ ਕੁ ਖਰਾਬ ਹੋਈ ਸੀ?
ਹਾਂਜੀ, ਵੀ ਤਕਰੀਬਨ 100% ਹੀ ਹੋ ਗਈ ਸਾਰੇ ਪਿੰਡਾਂ ਦੀ ਨਾ। ਕਪੂਰਥਲੇ ਦੀ ਜਿਹੜੇ ਪਿੰਡ ਪੈਂਦੇ ਆ, ਵੱਡੇ ਜਿਹੜਾ ਤੁਸੀਂ ਬੰਨ ਤੋਂ ਇੱਧਰ ਵਾ, ਧੁੰਦਾ, ਜੌਲ, ਭੈਲ, ਮੁੰਡਾ ਪਿੰਡ ਗੁੱਜਰਪੁਰ, ਕਰਮੂ ਵਾਲਾ, ਕਿੜੀਆਂ, ਕਮੋ, ਚੰਬਾ, ਤਕਰੀਬਨ ਸਾਰੇ ਪਿੰਡਾਂ ਦੀ ਜਿਹੜੀ ਆ ਆਲੀ ਤੱਕ ਉਹ ਸਾਰੇ ਪਿੰਡਾਂ ਦੀ ਜਿਹੜੀ ਗੋਇੰਦਵਾਲ ਸਾਹਿਬ ਤੋਂ ਇੱਧਰ ਜਿਹੜੀ ਫਸਲ 100% ਖਰਾਬ ਹੋ ਚੁੱਕੀ। ਹਾਂਜੀ,
ਜਿਹੜੀ ਫਸਲ ਖਰਾਬ ਹੋਈ ਉਹਦਾ ਖਰਾਬਾ ਮਿਲ ਗਿਆ ਸੀ?
ਉਹਦਾ ਜੀ 25% ਕੋ ਮਿਲਿਆ, ਕਿਸੇ ਨੂੰ ਮਿਲਿਆ, ਕਿਸੇ ਨੂੰ ਵੀ ਨਹੀਂ ਮਿਲਿਆ। ਤੇ ਉਹ ਵੀ ਜਿਹੜਾ ਪਹਿਲੇ ਟਾਈਮ 'ਚ ਮਿਲਦਾ ਹੁੰਦਾ ਸੀ ਕਾਂਗਰਸ ਸਰਕਾਰ ਵੇਲੇ, ਅਕਾਲੀ ਸਰਕਾਰ ਵੇਲੇ, ਕਿਉਂਕਿ ਅਕਾਲੀ ਸਰਕਾਰ ਵੇਲੇ 8000 ਰੁਪਈਆ ਜਿਹੜਾ ਉਹਦੇ ਵਿੱਚ ਇਹ ਸ਼ਰਤ ਨਹੀਂ ਸੀ ਹੁੰਦੀ ਕੋਈ ਵੀ ਜਿੰਨੀ ਵੀ ਕਿਸੇ ਦੀ ਜ਼ਮੀਨ ਆ ਉਹਨੂੰ 8000 ਦੇ ਹਿਸਾਬ ਨਾਲ ਜਿਹੜਾ ਉਹ ਮੁਆਵਜ਼ਾ ਮਿਲੂ। ਉਸ ਤੋਂ ਬਾਅਦ ਕੈਪਟਨ ਸਰਕਾਰ ਟਾਈਮ ਉਹਨਾਂ ਨੇ ਜਿਹੜੀ ਇਹ ਸਕੀਮ ਦੇ ਤਹਿਤ ਲਿਆਂਦਾ ਵੀ 12,000 ਰੁਪਈਆ ਪ੍ਰਤੀ ਏਕੜ ਕਰਤਾ, ਸਿਰਫ 5 ਕਿੱਲੇ ਵਾਲੇ ਤੱਕ ਕਿਸਾਨ ਨੂੰ ਮਿਲੂਗਾ। ਉਸ ਤੋਂ ਬਾਅਦ ਇਹਨਾਂ ਹੁਣ ਜਿਹੜੀ ਆਮ ਆਦਮੀ ਸਰਕਾਰ ਆਈ ਹੈ ਨਵੀਂ, ਇਹਨਾਂ ਜਿਹੜਾ ਘਟਾ ਕੇ 5 ਏਕੜ ਨੂੰ ਸਿਰਫ 6800 ਰੁਪਈਆ ਦਿੱਤਾ, 6000 ਹੀ ਮੰਨ ਕੇ ਚੱਲੋ ਵੀ ਉਹ ਮਿਲਿਆ, ਉਹ ਵੀ ਖੱਜਲ ਖਵਾਰੀਆਂ 'ਚ ਮਿਲਿਆ।
ਤੇ ਕਿਵੇਂ ਦੇਖਦੇ ਹੋ ਤੁਸੀਂ, ਦੱਸਦੇ ਪਏ ਵੀ ਹਰ ਸਾਲ ਜਦੋਂ ਪਾਣੀ ਆਉਂਦਾ ਸਾਡੀ ਪਾਣੀ ਦੇ ਪੱਧਰ ਪੱਧਰ ਕਰਕੇ ਜਿਹੜੀ ਸਾਡੀ ਫਸਲ ਡੁੱਬ ਜਾਂਦੀ ਆ।
ਹਾਂਜੀ,
ਇਹ ਕਿਹਾ ਜਾਂਦਾ ਵੀ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਦੇ ਮਾਰ ਵਿੱਚ, ਹੁਣ ਕਿੰਨਾ ਕੁ ਫਿਰ ਕਰਜ਼ਾ ਤੁਹਾਡੇ ਉੱਪਰ ਚੜ੍ਹ ਚੁੱਕਿਆ?
ਬਹੁਤ ਜੀ। ਹੁਣ ਤੁਸੀਂ ਇਹ ਹਿਸਾਬ ਲਾਓ ਵੀ ਤਕਰੀਬਨ ਸਾਰਾ ਖਰਚਾ ਹੋ ਚੁੱਕਿਆ ਝੋਨੇ ਤੇ, ਵੱਢਣ ਦਾ ਹੀ ਕੰਮ ਹੀ ਹੁਣ ਰਹਿ ਗਿਆ, ਕਿਉਂਕਿ ਸਾਰੇ ਖਰਚੇ ਹੋ ਚੁੱਕੇ, ਖਾਦਾਂ ਪੈ ਚੁੱਕੀਆਂ, ਸਪਰੇਆਂ ਵੀ ਕਰ ਚੁੱਕੇ ਸੀ, ਸਾਰਾ ਤਕਰੀਬਨ ਹੁਣ ਝੋਨਾ ਜਿਹੜਾ ਵਾ ਨਿਸਾਰੇ ਤੇ ਆਉਣ ਦਾ ਟਾਈਮ ਸੀ। ਤੇ ਹੁਣ ਤੇ ਇਹ ਹਿਸਾਬ ਲਾ ਲਓ ਵੀ ਕਿਸੇ ਆੜ੍ਹਤੀਏ ਨੇ ਸਾਨੂੰ ਮੰਡ ਵਾਲਿਆਂ ਨੂੰ 20 ਰੁਪਈਏ ਵੀ ਨਹੀਂ ਦੇਣੇ, 10-20 ਰੁਪਈਏ ਵੀ ਨਹੀਂ ਦੇਣੇ, ਵੀ ਬੰਦਾ ਜਾ ਹੀ ਨਹੀਂ ਸਕਦਾ ਉੱਥੇ ਵੀ ਆੜ੍ਹਤੀਏ ਕੋਈ ਮੰਗਾ ਕਾਹਦੇ, ਕਿਉਂਕਿ ਹੁਣ ਕਣਕ ਕਦੋਂ ਜਾ ਕੇ ਆਉਣੀ ਆ ਕੋਈ 8-10 ਮਹੀਨਿਆਂ ਬਾਅਦ, ਤੇ ਕਿਸੇ ਵੀ ਆੜ੍ਹਤੀਏ ਨੇ ਜਿਹੜੇ ਪੈਸੇ ਸਾਨੂੰ ਹੁਣ ਨਹੀਂ ਦੇਣੇ। ਜਿੰਨੇ ਵੀ ਮੰਡ ਖੇਤਰ ਦੇ ਨਾਲ ਸੰਬੰਧਿਤ ਕਿਸਾਨ ਆ, ਉਹਨੂੰ ਕਿਸੇ ਨੂੰ ਉਧਾਰ ਨਹੀਂ ਵਿਚਾਰੇ ਨੂੰ ਮਿਲਣਾ, ਕਿਸੇ ਨੂੰ ਦੁਕਾਨ ਤੋਂ ਸੌਦਾ ਨਹੀਂ ਮਿਲਣਾ, ਵੀ ਇਹਨਾਂ ਦੀ ਫਸਲ ਮਰ ਚੁੱਕੀ ਹੈ, ਇਹ ਕਿੱਥੋਂ ਦੇਣਗੇ ਸਾਨੂੰ? ਆ ਇਸ ਟਾਈਮ ਇਹ ਹਾਲਾਤ ਹੋ ਚੁੱਕੇ ਆ।
ਕੱਲੀ ਜਿਹੜੀ ਤੁਹਾਡੀ ਜਿਹੜੀ ਫਸਲ ਆ ਉਹ ਜਿਹੜੀ ਵਿਕੀ ਆ, ਮਰੀ ਆ, ਕਿ ਜਾਂ ਜਿਹੜਾ ਪੱਠੇ ਜਿਹੜੇ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਮਤਲਬ ਜਿਹੜਾ ਚਾਰਾ ਉਹ ਵੀ ਖਤਮ ਹੋ ਚੁੱਕਿਆ?
ਹਾਂਜੀ ਹਾਂਜੀ, ਤਕਰੀਬਨ ਜਿਹੜਾ ਮੰਨ ਲਓ ਵੀ ਜਿੰਨੇ ਵੀ ਜਿਨ੍ਹਾਂ ਨੇ ਇਹਦੇ ਨਾਲ ਵੀ ਸਾਰੀ ਸਾਰੀ ਜ਼ਮੀਨ ਕਈਆਂ ਦੀ ਜਿਹੜੀ ਆ ਮਾਝੇ ਇਲਾਕੇ ਦੀ ਜਿਹੜੇ ਲੋਕ ਵਾ ਉਹਨਾਂ ਦੀ ਇੱਧਰ ਹੈਗੀ, ਜਾਂ ਮੰਡ ਖੇਤਰ ਦੇ ਹੈਗੇ, ਉਹਨਾਂ ਦੇ ਜਿਹੜਾ ਚਾਰਾ ਹਰਿਆ ਚਾਰਾ ਉਹ ਵੀ ਖਤਮ ਹੋ ਗਿਆ। ਜਿਹੜੀ ਸੁੱਕੀ ਆ ਉਹ ਵੀ ਤਕਰੀਬਨ ਤੂੜੀ ਵੀ ਖਰਾਬ ਹੋ ਚੁੱਕੀ ਆ, ਕਿਉਂਕਿ ਤੂੜੀ ਵੀ ਕਿੱਥੇ ਖੜਨੀ ਵੀ ਉਹ ਵੀ ਕਮਰਿਆਂ 'ਚ ਹੁੰਦੀ ਆ, ਉਹਨਾਂ ਦੇ ਵਿੱਚ ਵੀ ਪਾਣੀ ਪੈ ਗਿਆ ਵਾ।
ਤੇ ਬਾਕੀ ਇਹ ਆ ਵੀ ਹੁਣ ਆਉਣ ਜਾਣ ਦਾ ਜਿਹੜਾ ਵਾ ਉਹ ਵੀ ਤੁਸੀਂ ਆ ਵੇਖ ਸਕਦੇ ਆ ਵੀ ਜਿਹੜੀਆਂ ਮੋਟਰਾਂ ਵਾ ਉਹ ਵੀ ਪਾਣੀ 'ਚ ਡੁੱਬ ਚੁੱਕੀਆਂ, ਟਰਾਂਸਫਾਰਮ ਜਿਹੜੇ ਉਹ ਡੁੱਬੇ ਆ, ਮੋਟਰਾਂ ਦਾ ਜਿਹੜਾ ਨੁਕਸਾਨ ਤਕਰੀਬਨ ਹੋ ਗਿਆ। ਜਿਹੜੀ ਜਿਹੜੀ ਚੀਜ਼ ਕਿਸੇ ਕਿਸਾਨ ਦਾ ਇੰਜਣ ਵਾ ਜਾਂ ਕੋਈ ਹੋਰ ਮਸ਼ੀਨਰੀ ਖਲੋਤੀ ਆ ਕਿਸਾਨੀ ਦੇ ਨਾਲ ਸੰਬੰਧਿਤ, ਉਹ ਕਿੱਥੇ ਐਡੀ ਛੇਤੀ ਕੱਢ ਕੇ ਨਹੀਂ ਲੈ ਜਾ ਸਕਦਾ। ਹੁਣ ਜਿਹੜਾ ਇਹ ਰਸਤਾ ਵਾ ਇਹ ਬੇੜੀ ਦਾ ਹੀ ਇੱਕ ਸੰਬੰਧ ਆ ਤੇ ਇਹਦੇ ਵਿੱਚ ਸਿਰਫ ਆ ਜਾ ਸਕਦਾ ਬੰਦਾ, ਹੋਰ ਕੋਈ ਚੀਜ਼ ਇਹਦੇ 'ਚ ਜਿਹੜੀ ਆਰ ਪਾਰ ਨਹੀਂ ਹੁੰਦੀ।
ਜੇਕਰ ਪਾਣੀ ਦਾ ਪੱਧਰ ਵੱਧਦਾ ਹੈ, ਜੇਕਰ ਪਾਣੀ ਦਾ ਪੱਧਰ ਵੱਧਦਾ ਤਾਂ ਕੀ ਇਹਦੀ ਮਾਰ ਜਿਹੜੀ ਆ ਘਰਾਂ ਤੱਕ ਵੀ ਪਹੁੰਚੂਗੀ?
ਨਹੀਂ ਜੀ, ਇੱਧਰ ਤੇ ਕਾਫੀ ਜਿਹੜਾ ਮਾਝਾ ਏਰੀਆ ਵਾ ਇਹ 30 ਤੋਂ 35 ਫੁੱਟ 40 ਫੁੱਟ ਉੱਚਾ ਵਾ ਤੇ ਇਸ ਦਾ ਨੁਕਸਾਨ ਜਿਹੜਾ ਵਾ ਜਿਹੜੀ ਇਹ ਦੂਸਰੀ ਸਾਈਡ ਤੇ ਜਿਹੜੀ ਆ ਸੁਲਤਾਨਪੁਰ ਵਾਲੀ ਸਾਈਡ ਤੇ ਜਿਹੜੀ ਧੁੱਸੀ ਆ ਜਿਹੜੀ ਉਹ ਵੱਡੀ ਆ ਵੀ ਤਕਰੀਬਨ ਇਹ ਆਪਣਾ ਇਲਾਕਾ ਜਿਹੜਾ ਸੁਲਤਾਨਪੁਰ ਏਰੀਆ ਜਿਹੜਾ ਬਚਾਉਂਦੇ, ਪਹਿਲਾਂ ਸਾਨੂੰ ਹੁਣ ਡੁੱਬਿਆ ਜਾਂਦਾ ਇੱਧਰ, ਹੁਣ ਸਾਨੂੰ ਇਹਨਾਂ ਡੋਬਤਾ ਵਾ। ਅਸੀਂ ਬੜੇ ਟਾਈਮ ਤੋਂ ਜਿਹੜਾ 20 ਦਿਨ ਤੋਂ ਪ੍ਰਸ਼ਾਸਨ ਦੇ ਅਗਾੜੀ ਜਿਹੜੀ ਆ ਗੁਹਾਰ ਲਗਾ ਰਹੇ ਆ ਵੀ ਇਹਦਾ ਜਿਹੜਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਵਾ ਤੇ ਤੁਸੀਂ ਇਹਦੀ ਨਿਕਾਸੀ ਨਾਲੋਂ ਨਾਲ ਇਹਦੀ ਦਿੱਲੀ ਹਰੀਕੇ ਹੈਡ ਤੋਂ ਫਿਰੋਜ਼ਪੁਰ ਵਾਲੀ ਸਾਈਡ ਨੂੰ ਕਰੋ, ਘੱਟ ਕਰੀ ਜਾਓ ਤੇ ਜਿੰਨਾ ਪਾਣੀ ਜਿਹੜਾ ਆ ਰਿਹਾ ਵਾ ਉਹ ਨਿਕਾਸੀ ਕਰੋ। ਹੁਣ ਵੇਖੋ ਜੀ ਵੀ 75,000 ਕਿਊਸਕ ਢਿੱਲਵਾਂ, 80,000 85,000 ਢਿੱਲਵਾਂ, ਜੇ ਤੁਸੀਂ ਡਾਟਾ ਅੱਜ ਤੋਂ 10 ਦਿਨਾਂ ਦਾ ਲੈ ਕੇ ਆਓਗੇ ਨਾ ਉਹਨਾਂ ਤੋਂ, ਉਹਨਾਂ ਕਹਿਣਾ ਵੀ 80 ਤੋਂ 85,000 ਪਾਣੀ ਜਿਹੜਾ ਇੱਥੋਂ ਰਿਲੀਫ ਹੋਇਆ, ਤੇ ਪਰ ਹਰੀਕੇ ਦੇ ਅੰਕੜੇ 'ਚ 25,000 ਤੋਂ ਵੱਧ ਨਹੀਂ ਆਇਆ।
ਉਹ ਕਿਉਂ?
ਸਮਝ ਨਹੀਂ ਲੱਗੀ। ਹੁਣ ਜਿਹੜਾ ਉਹ 25,000 ਕਹਿੰਦੇ ਵੀ ਜਿੰਨਾ ਵੀ ਤੁਸੀਂ ਹੁਣ ਤੱਕ ਦਾ ਹਰੀਕੇ ਤੋਂ ਡਾਟਾ ਲਾਓਗੇ ਉਹਨਾਂ ਕਹਿਣਾ ਇੱਥੇ ਸਿਰਫ 25,000 ਆਇਆ ਸਾਡੇ ਕੋਲ, ਤੇ ਜਿਹੜਾ ਬਾਕੀ 75 50,000 55,000 ਉਹ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਸਟੋਰ ਹੋ ਗਿਆ। ਇਹ ਹੈ ਜਿਹੜਾ ਬਣ ਗਿਆ ਡੈਮ ਬਣ ਚੁੱਕਾ ਹੈ ਡੈਮ ਦੇ ਤਰੀਕੇ ਨਾਲ। ਤੇ ਫਿਰ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਕੋਈ ਇੱਕ ਮਰਲਾ ਵੀ ਜਿਹੜੀ ਆ ਦਰਿਆ ਦੀ ਜ਼ਮੀਨ ਨਹੀਂ ਆ, ਸਿਰਫ ਤੇ ਸਿਰਫ ਜਿਹੜੀ 6500 ਏਕੜ ਜ਼ਮੀਨ ਆ ਜਿਹੜੀ ਉਹ ਹਰੀਕੇ ਹੈਡ ਵਰਕਸ ਜਦੋਂ ਇਹ ਹੋਂਦ 'ਚ ਆਇਆ ਵਾ ਅੱਜ ਤੋਂ 70 75 ਸਾਲ ਪਹਿਲਾਂ, ਉਦੋਂ ਉਹਨਾਂ ਰਿਕਵਾਇਰ ਕੀਤੀ ਸੀ। ਉਸ ਤੋਂ ਪਹਿਲਾਂ ਕੋਈ ਉਹਦੀ ਰਿਕੁਆਇਰਮੈਂਟ ਜਿਹੜੀ ਆ ਜਿੰਨਾ ਵੀ ਕੋਈ ਰਿਕਵਾਇਰ ਨਹੀਂ ਕੀਤੀ। ਇਹ ਮਾਲਕੀ ਜ਼ਮੀਨ ਇਸ ਟਾਈਮ ਜਿਹੜੀ ਆਪਾਂ ਜ਼ਮੀਨ ਦੇ ਵਿੱਚ ਜਾ ਰਹੇ ਹਾਂ ਦਰਿਆ, ਇਹ ਤਰਨਤਾਰਨ ਦੀ ਨੰਬਰੀ ਮਾਲਕੀ ਜ਼ਮੀਨ ਆ, ਇਹ ਦਰਿਆ ਦੀ ਜ਼ਮੀਨ ਨਹੀਂ ਹੈਗੀ, ਇੱਕ ਮਰਲਾ ਵੀ ਜਿਹੜੀ ਦਰਿਆ ਦੀ ਜ਼ਮੀਨ ਨਹੀਂ ਹੈਗੀ। ਤੇ ਜੇ ਬਾਕੀ ਜਿਹੜੀ ਹਰੀਕੇ ਹੈਡ ਦੀ ਜਿਹੜੀ ਗੱਲ ਵਾ ਉਹਦੇ ਵਿੱਚ ਤਕਰੀਬਨ ਹੀ ਉਹ ਜਿਹੜਾ ਰਿਬ ਦੇ ਨਾਲ ਭਰ ਚੁੱਕਾ ਮਿੱਟੀ ਦੇ ਨਾਲ, ਉਹਦੀ ਭੋਰਾ ਵੀ ਨਿਕਾਸੀ ਨਹੀਂ ਹੈਗੀ, ਵਿੱਚ ਬੰਗਲੇ ਤੁਰੇ ਫਿਰਦੇ ਆ। ਤੇ ਉਹ ਜਿਹੜੀ ਡਾਫ ਆ ਇਹ ਸਾਡੇ ਪਿਛਲੇ ਇਲਾਕਿਆਂ ਨੂੰ ਮਾਰਦੀ ਆ, ਡਾਫ ਮਾਰਦੀ।
ਡਾਫ ਜ਼ਿਆਦਾ ਮਾਰਦੀ, ਤੇ ਜਿਹੜੇ ਹਰੀਕੇ ਦਰਿਆ ਦੇ ਜਿਹੜੇ 32 ਦਰ ਹੈਗੇ ਜਿਹਨੂੰ ਕਹਿੰਦੇ ਆ, ਉਹ ਚੋਂ ਕਿੰਨੇ ਦਰ ਖੁੱਲ ਜਾਣ ਤੇ ਜਾਂ ਫਿਰ ਜਿਹੜਾ ਪਾਣੀ ਦਾ ਜਿਹੜਾ ਲੈਵਲ ਥੱਲੇ ਆ ਜਾਊ, ਤੁਹਾਡੀ ਜੇ ਜ਼ਮੀਨ ਅਜੇ ਜਿਹੜੀ ਜੇ ਫਸਲ ਆ, ਜੇ ਪਾਣੀ ਦਾ ਲੈਵਲ ਥੱਲੇ ਆ ਜਾਂਦਾ, ਕੀ ਉਹ ਫਸਲ ਬਚੀ ਹੋਏਗੀ ਕਿ ਜਾਂ ਖਤਮ ਹੋ ਗਈ ਉਹ?
ਨਹੀਂ, ਅੱਜ 5 ਦਿਨ ਹੋ ਗਏ ਆ ਤਕਰੀਬਨ ਫਸਲ ਨੂੰ ਡੁੱਬੀ ਹੋਈ ਨੂੰ।
ਠੀਕ ਹੈ।
ਤੁਸੀਂ ਆਪ ਅੰਦਾਜ਼ਾ ਲਗਾ ਲਓ ਵੀ ਜਿਹਨਾਂ ਨੇ ਕਈਆਂ ਵੀਰਾਂ ਨੇ ਵਿੱਚ ਮੰਨ ਲਓ ਹੁਣ ਵੇਖਣ ਵੀ ਦਾ ਵੀ 5 ਦਿਨ ਤੋਂ, ਹਾਂ ਅੱਜ 1-2 ਦਿਨ ਦੇ ਵਿੱਚ ਵਿੱਚ ਜੇ ਪਾਣੀ ਨਿਕਲ ਜੇ ਤੇ ਕਿਸਾਨਾਂ ਦਾ ਬਚਾਅ ਹੋ ਸਕਦਾ, ਵੀ ਕੁਝ ਨਾ ਕੁਝ ਜਿਹੜਾ ਕੁਝ ਪਰਸੈਂਟ ਬਚਾਅ ਹੋ ਸਕਦਾ, ਪਰ ਜ਼ਿਆਦੇ ਦਿਨ ਹੁੰਦੇ ਆ ਤੇ ਫਿਰ ਇਹ ਝੋਨਾ ਗਲ ਜਾਣਾ ਥੱਲਿਓਂ, ਪਾਣੀ ਦੇ ਵਿੱਚ ਜਿਹੜਾ ਡੁੱਬਾ ਰਹਿਣਾ।
ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਵਾਰੀ ਕੈਮਰਾਮੈਨ ਵੀਰ ਨੂੰ ਕਹਾਂਗਾ ਵੀ ਦਿਖਾ ਦਿਓ ਵੀ ਜਿਹੜਾ ਤੁਸੀਂ ਇਲਾਕਾ ਦੇਖਦੇ ਪਏ ਹੋ, ਇਹ ਜਿਹੜਾ ਜਿੱਥੇ ਚੱਲਦੇ ਪਏ ਅਸੀਂ ਦਰਿਆ ਦੇ ਉੱਪਰ ਚੱਲਦੇ ਪਏ ਆ, ਜਿਹੜੀ ਸਾਰੀ ਜਿਹੜੀ ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਜਿੱਥੋਂ ਤੱਕ ਸਾਡੇ ਕੈਮਰੇ ਦੀ ਨਿਗਾਹ ਜਾ ਰਹੀ ਹੈ, ਸਾਰੀ ਇਹ ਕਿਸਾਨਾਂ ਦੀ ਪੈਲੀ ਆ ਜਿਹੜੀ ਕਿਸਾਨ ਨੇ ਆਪਣੇ ਪੁੱਤਾਂ ਵਾਂਗੂ ਪਾਲੀ ਹੁੰਦੀ, ਕਿਉਂਕਿ ਬੜੀ ਮਿਹਨਤ ਕਰਨੀ ਪੈਂਦੀ ਆ, ਖਰਚਾ ਕਰਨਾ ਪੈਂਦਾ ਵਾ ਵੀ ਅਸੀਂ ਇਸੇ ਪੈਲੀ ਦੇ ਜਿਹੜੀ ਕਮਾਈ ਆਣੀ ਆ ਉਹ ਤੋਂ ਅਸੀਂ ਆਪਣੇ ਬੱਚਿਆਂ ਦੇ ਵਿਆਹ ਕਰਨੇ ਆ ਜਾਂ ਉਹਦੇ ਨਾਲ ਅਸੀਂ ਕਈ ਜਿਹੜੇ ਕਾਰ ਵਿਹਾਰ ਕਰਨੇ ਆ। ਲੇਕਿਨ ਜਦੋਂ ਅਜਿਹੀਆਂ ਬਰਸਾਤਾਂ ਹੁੰਦੀਆਂ ਵਾ ਜਾਂ ਜੋ ਪਾਣੀ ਛੱਡਿਆ ਜਾਂਦਾ ਵਾ ਤਾਂ ਜਿਹੜੀ ਇਹ ਕਿਤੇ ਨਾ ਕਿਤੇ ਜਿਹੜੀ ਫਸਲ ਜਦੋਂ ਬਰਬਾਦ ਹੋ ਜਾਂਦੀ ਆ ਤਾਂ ਇਹਨਾਂ ਉੱਪਰ ਵੀ ਇੱਕ ਸਵਾਲ ਆ ਜਾਂਦਾ ਵਾ ਵੀ ਜਿਹੜੇ ਇਹ ਕਿੱਥੋਂ ਪੈਸੇ ਉਤਾਰਨਗੇ, ਕਿਉਂਕਿ ਜਦੋਂ ਸ਼ਾਹੂਕਾਰ ਕੋ ਇਹਨਾਂ ਨੇ ਕਰਜ਼ਾ ਲੈਣ ਜਾਣਾ ਵਾ ਤਾਂ ਉਹਨਾਂ ਇਹੋ ਦੇਖਣਾ ਹੁੰਦਾ ਵੀ ਅਗਲੇ ਫਸਲ ਆਏਗੀ ਤਾਂ ਮੈਂ ਇਹਨੂੰ ਪੈਸੇ ਮੋੜ ਸਕੇਗਾ। ਲੇਕਿਨ ਜਦੋਂ ਕਿਸਾਨ ਕੋਲ ਫਸਲ ਹੀ ਨਹੀਂ ਹੈਗੀ ਤਾਂ ਕਿਸਾਨ ਪੈਸੇ ਕਿੱਥੋਂ ਮੋੜੇਗਾ? ਸਾਡੇ ਨਾਲ ਹੋਰ ਹੀ ਕਿਸਾਨ ਮੌਜੂਦ ਨੇ, ਗੱਲਬਾਤ ਕਰਨੇ ਆ। ਭਾਜੀ, ਕੀ ਨਾਂ ਤੁਹਾਡਾ ਜੀ?
ਨਾਮ ਸਿੰਘ ਜੀ, ਘੜਕਾ ਹੀ ਪਿੰਡ ਹੈ ਜੀ।
ਸਤਨਾਮ ਭਾਜੀ, ਇਹ ਕਿਵੇਂ ਦੇਖਦੇ ਹੋ, ਇਹਦਾ ਹੱਲ ਕੀ ਹੈ? ਜਿਹੜਾ ਪਾਣੀ ਹਰ ਹਮੇਸ਼ਾ ਆ ਜਾਂਦਾ, ਇਹਦਾ ਹੱਲ ਹੈਗਾ ਕੋਈ?
ਹੱਲ ਇਹਦਾ ਵੇਖੋ ਜੀ, ਜਿਹੜੇ ਡੈਮ ਬਣਾਏ ਆ, ਡੈਮ ਤੇ ਬਣਾਏ ਸੀ ਲੋਕਾਂ ਨੂੰ ਬਚਾਉਣ ਵਾਸਤੇ, ਜਿੰਨਾ ਕਿ ਨਹਿਰਾਂ ਨੂੰ ਪਾਣੀ ਦੇਣਾ ਵਾ। ਹੁਣ ਉਹ ਜਿਵੇਂ ਸਾਨੂੰ ਕਹਿ ਦਿੰਦੇ ਆ ਕਿ ਸਾਡਾ ਲੈਵਲ ਪੂਰਾ, ਨਹਿਰਾਂ ਨੂੰ ਮਸਾਂ ਪਾਣੀ ਚੜ੍ਹਦਾ। ਜਿਸ ਦਿਨ ਸਾਡੀ ਫਸਲ ਮਰ ਗਈ, 8 ਦਿਨ ਪਾਣੀ ਖਿਲਾਰ ਕੇ ਜਦੋਂ ਪਾਣੀ ਤੋਂ ਰਿਲੀਜ਼ ਕਰਤਾ ਅੱਗੇ, ਉਦੋਂ ਯਕਦਮ ਹੀ ਦਰਿਆ ਦੇ ਵਿੱਚ ਜਿਹੜਾ ਦਰਿਆ ਤੋਂ ਕੰਢੇ ਤੋਂ ਵੀ 2 ਫੁੱਟ ਨੀਵਾਂ ਹੋ ਜਾਣਾ, ਉਦੋਂ ਵੀ ਤੇ ਨਹਿਰਾਂ ਚੱਲਣੀਆਂ ਆ। ਉਦੋਂ ਨਹਿਰਾਂ ਕਿੱਦਾਂ ਚੱਲਣੀਆਂ? ਇਸੇ ਪਾਣੀ ਨੇ ਚੱਲਣੀਆਂ। ਤੇ ਜੇ ਉਹਨੂੰ ਪਾਣੀ ਨੂੰ ਅੱਗੇ ਕੱਢ ਦੇਣ, ਅੱਗੇ ਇਹ ਚੌਥੀ ਵਾਰ ਪਾਣੀ ਆ ਗਿਆ ਜੀ ਇਸੇ ਸੀਜ਼ਨ 'ਚ। ਪਹਿਲੋਂ ਜਦੋਂ ਤਿੰਨ ਵਾਰ ਪਾਣੀ ਆ ਵਾ, ਇੱਕ ਦਿਨ ਵਾਸਤੇ ਫਸਲ ਡੁੱਬਦੀ ਆ, ਅਸੀਂ ਜਾ ਕੇ ਉੱਥੇ ਰਿਕੁਐਸਟ ਕਰਦੇ ਆ ਪ੍ਰਸ਼ਾਸਨ ਅੱਗੇ, ਉਹ ਦੋ ਜਾਂ ਤਿੰਨ ਦਰ ਜਿਹੜੇ ਆ ਉਹ ਥੋੜ੍ਹੇ ਥੋੜ੍ਹੇ ਖੋਲ੍ਹ ਦਿੰਦੇ। ਇੰਨੇ ਨਾਲ ਜਿਹੜਾ ਰਾਤ ਰਾਤ ਜਿਹੜਾ ਪਾਣੀ ਉਹ ਨਿਕਾਸੀ ਜਿਹੜੀ ਹੋ ਜਾਂਦੀ ਆ।
ਠੀਕ ਹੈ।
ਆਹ 1 ਤਰੀਕ ਤੋਂ ਜਿਹੜਾ ਪਾਣੀ ਆ ਵਾ, ਇਹ ਤੋਂ ਅਸੀਂ ਧਰਨਾ ਵੀ ਲਾ ਕੇ ਵੇਖ ਲਿਆ, ਉੱਥੇ ਮਿੰਨਤ ਤਰਲੇ ਬਹੁਤ ਕੀਤੇ ਆ, ਪਰ ਇੱਕੋ ਗੱਲ ਤੇ ਅੜ ਹੀ ਗਏ ਆ, ਉਹਨਾਂ ਨੇ ਪਾਣੀ ਅੱਗੇ ਰਿਲੀਜ਼ ਨਹੀਂ ਕੀਤਾ। ਜੇ ਅੱਜ ਵੀ, ਅੱਜ 5 ਤਰੀਕ ਹੋ ਗਈ ਆ, ਜੇ ਅੱਜ ਰਿਲੀਜ਼ ਕਰ ਦਿੰਦੇ, ਸਾਡੀ ਇਹੋ ਹੀ ਪ੍ਰਸ਼ਾਸਨ ਅੱਗੇ ਰਿਕੁਐਸਟ ਵਾ ਵੀ ਸਰਕਾਰ ਤੋਂ ਸਾਨੂੰ ਕੋਈ ਬਹੁਤੀ ਆਸ ਨਹੀਂ ਆ। ਇਹ ਹੁਣ ਵੀ ਜੇ ਪਾਣੀ ਦੀ ਨਿਕਾਸੀ ਹੋ ਜਾਂਦੀ ਹੈ ਤੇ ਸਾਡੇ ਜਿਹੜੇ ਆ ਉਹ ਖਰਚੇ ਖੁਰਚੇ ਦੀ ਬਚਣ ਦੇ ਚਾਂਸ ਹੈਗੇ। ਵੀ ਇੱਕ ਇਕੱਲਾ ਫਸਲ ਨਹੀਂ ਖਰਾਬ ਹੁੰਦੀ, ਪੈਲੀਆਂ ਵੀ ਖਰਾਬ ਹੋ ਜਾਂਦੀਆਂ। ਬਾਅਦ ਚੋਂ ਜਿੱਦਣ ਪੈਲੀ ਫਿਰ ਕਣਕ ਬੀਜਣ ਵਾਸਤੇ ਆਪਾਂ ਨੂੰ ਖਰਚਾ ਫੇਰ ਚਾਹੀਦਾ, ਝੋਨੇ ਤੇ ਵੀ ਆਪਣਾ ਲੱਗ ਗਿਆ, ਤੇ ਫਿਰ ਪੈਲੀ ਨੂੰ ਕਰਾਉਣ ਵਾਸਤੇ ਪ੍ਰਤੀ ਏਕੜ ਜਿਹੜਾ ਵਾ ਉਹ 10-10 ਹਜ਼ਾਰ ਰੁਪਏ ਦਾ ਡੀਜ਼ਲ ਹੀ ਲੱਗ ਜਾਂਦਾ।
ਜਦੋਂ ਪਾਣੀ ਮੰਨ ਲਓ ਉਤਰ ਜਾਂਦਾ ਹੈ, ਪਾਣੀ ਉਤਰਨ ਤੋਂ ਬਾਅਦ ਜਿਹੜੀ ਰੇਤਾ ਹੁੰਦੀ ਆ, ਪਿਛਲੀ ਵਾਰ ਜਦੋਂ ਸਰਕਾਰ ਨੇ ਜਦੋਂ 2023 ਚ ਪਾਣੀ ਆਇਆ ਸੀ ਤੇ ਸਰਕਾਰ ਨੇ ਬਾਅਦ 'ਚ ਐਲਾਨ ਕਰਤਾ ਸੀ ਵੀ ਜਿਹੜੀ ਤੁਹਾਡੇ ਖੇਤਾਂ 'ਚ ਜਿਹੜੀ ਰੇਤਾ ਵਾ ਉਹਨੂੰ ਚੁੱਕ ਕੇ ਵੇਚ ਸਕਦੇ ਜੋ। ਕੀ ਉਹ ਰੇਤਾ ਚੁੱਕੀ ਜਾ ਸਕਦੀ ਆ? ਕੀ ਉੱਥੇ ਸਾਧਨ ਪਹੁੰਚ ਜਾਂਦੇ ਆ?
ਵੇਖੋ ਜੀ, ਕਹਿ ਦਿੰਦੀ ਆ ਗੌਰਮੈਂਟ ਚੁੱਕ ਸਕਦੇ ਆ, ਪਰ ਚੁੱਕਣ ਨਹੀਂ ਦਿੰਦੇ। ਇੱਥੋਂ ਟਰਾਲਾ ਭਰ ਕੇ ਤੁਰੋ, ਇੱਥੋਂ ਕਿਸੇ ਨੇ 2 ਕਿਲੋਮੀਟਰ ਨਹੀਂ ਜਾਣ ਦੇਣਾ। ਇਹ ਸਿਰਫ ਕਹਿਣ ਦੀਆਂ ਗੱਲਾਂ ਵਾ ਵੀ ਚੁੱਕ ਕੇ ਤੁਸੀਂ ਵੇਚ ਸਕਦੇ ਆ। ਕਾਨੂੰਨ ਉੱਥੋਂ ਬੈਠਿਆਂ ਬਣਾ ਦਿੰਦੇ ਆ, ਕਹਿ ਦਿੰਦੇ ਆ, ਪਰ ਨਹੀਂ, ਕੋਈ ਨਹੀਂ ਵੇਚਣ ਦਿੰਦਾ। ਤੇ ਜੇ ਉਹ ਵੇਚਣ ਦੇ ਨਾ, ਚਲੋ ਕੁਛ ਕੁਛ ਏਰੀਆ ਦੇ ਵਿੱਚ ਹੈਗਾ ਵਾ ਵੀ ਜਿਹੜਾ ਫਸਲ ਤੇ ਮਰ ਗਈ, ਉਹ ਰੇਤਾ ਰੂਤਾ ਜਿਹੜੀ ਆ ਕੁਛ ਨਾ ਕੁਛ ਵੇਚ ਕੇ ਉਹਦੇ ਵਿੱਚ ਇੱਕ ਤੇ ਪੈਲੀ ਬਣ ਗਈ ਤੇ ਦੂਜਾ ਚਲੋ ਕੁਛ ਨਾ ਕੁਛ ਖਰਚਾ ਵਰਚਾ ਕਣਕ ਵਾਸਤੇ ਜਿਹੜਾ ਉਹ ਇਕੱਠਾ ਹੋ ਜਾਂਦਾ, ਪਰ ਨਹੀਂ, ਵੇਚਣ ਨਹੀਂ ਦਿੰਦੇ। ਹਾਂਜੀ, ਤੇ ਬਾਕੀ ਪੱਧਰੀ ਕਰਨ ਤੇ ਬਹੁਤ ਖਰਚਾ ਆਉਂਦਾ ਜੀ।
ਜੇ ਹੁਣ ਮੰਨ ਲਓ ਜੇ ਪਾਣੀ ਦਾ ਪੱਧਰ ਉੱਧਰ ਜਾਂਦਾ ਵਾ, ਤੁਹਾਡੀ ਕਿੰਨੀ ਕੁ ਜਿਹੜੀ ਫਸਲ ਜਿਹੜੀ ਹੁਣ ਬਚ ਸਕਦੀ ਆ? ਤੁਸੀਂ ਜਿੱਦਾਂ ਭਾਜੀ ਕਹਿ ਰਹੇ ਆ ਵੀ ਜਿੱਦਾਂ 5 ਦਿਨ ਹੋ ਗਏ ਲਗਾਤਾਰ ਪਾਣੀ ਚੱਲਦੇ ਪਏ ਨੂੰ, ਜੇ 2 ਜਾਂ ਦਿਨ ਜਾਂ 10 ਦਿਨ ਪਾਣੀ ਜਾਂ 2 ਦਿਨ 'ਚ ਪਾਣੀ ਉਤਰ ਜਾਂਦਾ, ਕੀ ਵਾਕਈ ਫਸਲ ਬਚ ਸਕਦੀ ਹੈ ਜਾਂ ਉੱਥੇ ਵੀ ਰੇਤਾ ਚੜ੍ਹ ਗਈ ਹੋਊਗੀ ਉੱਥੇ ਵੀ?
ਵੇਖੋ ਜੀ, ਪੈਲੀਆਂ ਵਾ ਉੱਚੀਆਂ ਨੀਵੀਆਂ।
ਅੱਛਾ।
ਕੁਛ ਥਾਂ ਤੇ ਇਹੋ ਜਿਹੇ ਹੈਗੇ ਆ ਜਿੱਥੇ ਝੋਨਾ ਤੇ ਕੀ ਬਚਣਾ ਵਾ, ਕਣਕ ਦੀ ਵਿਆਸ ਨਹੀਂ। ਕੁਛ ਜਗ੍ਹਾ ਹੈਗੀ ਆ ਜਿੱਥੇ ਕੋਈ 70 ਤੋਂ 80% ਬਚਾਅ ਹੋ ਵੀ ਸਕਦਾ, ਤੇ ਜ਼ਿਆਦਾਤਰ 20% ਜੇ ਸਾਨੂੰ ਇਹ ਆ ਵੀ ਜੇ ਅੱਜ ਵੀ ਪਾਣੀ ਦੀ ਨਿਕਾਸੀ ਹੋ ਜਾਂਦੀ ਹੈ ਨਾ, ਤੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਖਰਚਾ ਵਰਚਾ ਜਿੰਨਾ ਕੁ ਉੱਤੇ ਲੱਗਾ ਨਾ ਝੋਨੇ ਤੇ, ਉਹ ਬਚ।
ਅਗਰ ਗੱਲ ਕੀਤੀ ਜਾਵੇ, ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਕੋਲ ਇੱਥੇ ਆਇਆ, ਕੋਈ ਗੱਲਬਾਤ ਕੀਤੀ ਆ, ਕੋਈ ਨਾ ਦੱਸਿਆ ਵਾ ਵੀ ਪਾਣੀ ਜਿਹੜਾ ਪੱਧਰ ਆ ਉਹ ਕਦੋਂ ਥਾਂ ਹੋ ਸਕਦਾ ਜਾਂ ਵੱਧ ਸਕਦਾ ਹੁਣ?
ਕੁਛ ਨਹੀਂ ਜੀ, ਕੋਈ ਨਹੀਂ ਆਇਆ ਅਜੇ ਤੱਕ ਜੀ। ਜੇ ਆਇਆ ਹੋਵੇ ਤੇ ਫੇਰ ਹੀ ਕਿਸੇ ਨਾਲ ਗੱਲ ਕਰੀਏ। ਕੋਈ ਨਹੀਂ ਆਇਆ ਇੱਥੋਂ ਤੱਕ। ਇੱਥੇ ਤੇ ਆਉਣਾ ਬੜੀ ਦੂਰ ਦੀ ਗੱਲ ਆ, ਹੈਡ ਤੇ ਹੀ ਧਰਨਾ ਲਾ ਛੱਡਿਆ 3 ਦਿਨ। ਹੈਡ ਤੇ ਹੀ ਸਾਡੇ ਕੋਲ ਨਹੀਂ ਕੋਈ ਸੁਣਨ ਵਾਸਤੇ ਆਇਆ ਵੀ ਤੁਸੀਂ ਕਿਸ ਤਰ੍ਹਾਂ ਬੈਠੇ ਕਿ ਕਾਹਦੇ ਵਾਸਤੇ ਬੈਠੇ ਜੇ, ਕੋਈ ਨਹੀਂ ਆਇਆ।
ਜਿਹੜੀ ਹੁਣ ਆ ਕਿਸ਼ਤੀ ਚੱਲਦੀ ਪਈ ਆ, ਹੁਣ ਆਪਾਂ ਇਸ ਟਾਈਮ ਦੇ ਕਿਸ ਇਲਾਕੇ 'ਚ ਹੈਗੇ ਆ? ਦਰਿਆ ਦੇ ਉੱਪਰ ਆ ਕਿ ਜਾਂ ਆਪਾਂ ਤੁਹਾਡੀ ਪੈਲੀਆਂ ਉੱਪਰ ਆ?
ਬਸ ਜੀ ਆ ਰਹਿ ਗਿਆ ਆਪਣਾ ਕੋਈ 100 ਕੁ ਮੀਟਰ ਥਾਂ।
ਅੱਛਾ ਜੀ।
ਅੱਗੇ ਆਪਣੀਆਂ ਸਾਰੀਆਂ ਪੈਲੀਆਂ ਹੀ ਹੈ।
ਅੱਗੇ ਸਾਰੀਆਂ ਪੈਲੀਆਂ।
ਹਾਂਜੀ, ਤੁਹਾਨੂੰ ਸਾਰਾ ਦਿਖਾ ਦਿੰਦੇ ਆ, 5-5 ਫੁੱਟ ਪਾਣੀ ਆ ਪੈਲੀ 'ਚ।
ਜਿਹੜੀਆਂ ਪੈਲੀਆਂ ਸਤਨਾਮ ਭਾਈ, ਜਿਹੜੀਆਂ ਪੈਲੀਆਂ ਦੇ ਦੱਸਦੇ ਹੋ, ਫਿਰ ਪੈਲੀਆਂ ਦੇ ਵਿੱਚ ਜਿਹੜੀ ਆਪਾਂ ਜਿਹੜਾ ਆਪਾਂ ਕਰਦੇ ਨੂੰ ਇਹਦੀ ਬਿਜਾਈ ਕਰਦੇ ਆ, ਇਹ ਫਿਰ ਜਦੋਂ ਦੀ ਦਰਿਆ 'ਚ ਲੰਘ ਕੇ ਕਿੱਦਾਂ ਜਾਂਦੇ ਫਿਰ?
ਇਹ ਤੇ ਇੱਥੇ ਪਲਟੂਨ ਪੁਲ ਆ ਜੀ ਆਪਣੇ ਇੱਥੇ ਬਣਿਆ।
ਅੱਛਾ ਜੀ।
ਆਰਜੀ ਜਿਹੜਾ ਬੋਲਦੇ
ਉਹ 3 ਮਹੀਨੇ ਆਰਜੀ ਪੁਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ 3 ਮਹੀਨੇ ਜਿਹੜਾ ਵਾ ਨਾ, ਸੱਤਵਾਂ, ਅੱਠਵਾਂ ਤੇ ਨੌਵਾਂ, 3 ਮਹੀਨੇ ਉਹਨੂੰ ਜਿਹੜਾ ਵਾ ਉਹ ਗੌਰਮੈਂਟ ਵੱਲੋਂ ਖੋਲ੍ਹਿਆ ਜਾਂਦਾ। ਬਰਸਾਤੀ ਜਿਹੜੇ ਦਿਨ ਹੁੰਦੇ ਆ ਨਾ, ਉਹਨਾਂ 'ਚ ਫਿਰ ਸਾਡੀ ਇਹ ਬੇੜੀ ਚੱਲਦੀ ਆ।
ਅੱਛਾ ਜੀ।
ਤੇ ਚਲੋ ਇਹਨਾਂ ਮੈਂ ਝੋਨਾ ਹੀ ਲਾ ਲਿਆ ਪਹਿਲੋਂ ਪੁਲ ਦੇ ਹੁੰਦੇ ਹੀ, ਤੇ ਹੁਣ ਜਿੰਨੇ ਚਿਰ ਨੂੰ ਇਹ ਝੋਨਾ ਜੇ ਤੇ ਹੋ ਗਿਆ, ਤੇ ਜਿੰਨੇ ਜਦੋਂ ਅਸੀਂ ਕੱਟਣਾ ਵਾ ਉਦੋਂ 10ਵੇਂ ਮਹੀਨੇ ਦੇ ਵਿੱਚ ਜਿਹੜਾ ਵਾ ਉਹ ਆਰਜੀ ਪੁਲ ਜਿਹੜਾ ਉਹ ਲਾ ਦੇਣਾ ਉਹਨਾਂ। ਉਹਦੀ ਤੇ ਚਲੋ ਸਾਨੂੰ ਕੋਈ ਬਹੁਤੀ ਦਿੱਕਤ ਨਹੀਂ, ਉਹ ਤੇ ਚੱਲ ਜਾਂਦਾ। ਤੇ ਬਾਕੀ ਪੈਲੀਆਂ ਖਰਾਬ ਹੋ ਜਾਂਦੀਆਂ ਬਹੁਤ ਜ਼ਿਆਦੀਆਂ। ਆਹ ਜਿਹੜੀ ਜੇ ਤੇ ਰੇਤਾ ਪੈ ਗਈ ਉਹ ਤੇ ਚਲੋ ਉਹਨੇ ਪੈਲੀ ਖਰਾਬ ਕੀਤੀ ਕੀਤੀ, ਜੇ ਆਹ ਦੂਜੀ ਪੈ ਜਾਂਦੀ ਹੈ ਨਾ ਜਿੱਲਣ ਜੀ, ਉਹਦੇ ਵਿੱਚ ਨਾ ਤੇ ਟਰੈਕਟਰ ਚੱਲਦਾ ਜੀ ਤੇ ਨਾ ਹੀ ਕੰਪੈਨ ਚੱਲਦੀ ਹੈ। ਜੇ ਝੋਨਾ ਥੋੜਾ ਘਣਾ ਜਿਹੜਾ ਬਚਿਆ ਵਾ, ਜਿੱਥੇ ਆਪਣਾ 2000 ਰੁਪਈਆ ਲਵਾਈ ਲੱਗਣੀ ਆ, ਉੱਥੇ ਫਿਰ ਮਸ਼ੀਨ ਵਾਲਾ ਜਿਹੜਾ ਉਹ ਵੀ 6000 ਰੁਪਈਆ ਮੰਗਦਾ, ਤੇ ਉਹ ਵੀ ਜਾਇਜ਼ ਹੀ ਮੰਗਦਾ ਵਾ, ਹਾਲ ਉਹਦਾ ਵੀ ਬੁਰਾ ਹੁੰਦਾ।
ਯਾਨੀ ਕਿ ਖਰਚਾ ਜ਼ਿਆਦਾ ਵੱਧ ਜਾਂਦਾ।
ਖਰਚਾ ਬਹੁਤ ਜ਼ਿਆਦਾ, ਖਰਚਾ ਵੱਧ ਜਾਂਦਾ ਜੀ। ਹਾਂਜੀ।
ਗੁਰਵਿੰਦਰ ਭਾਜੀ, ਲਗਾਤਾਰ ਹੀ ਹਮੇਸ਼ਾ ਹੀ ਜਦੋਂ ਪਾਣੀ ਆਉਂਦਾ ਤੇ ਸਰਕਾਰ ਵਾਅਦੇ ਕਰ ਦਿੰਦੀ ਆ, ਸਰਕਾਰ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਆਪਣੀ ਫਸਲ ਹੀ ਨਾ ਲਾਓ?
ਹਾਂਜੀ। ਨਹੀਂ, ਮਤਲਬ ਕਿ ਸਾਡੀਆਂ ਹੁਣ ਜ਼ਮੀਨਾਂ ਵਾ, ਇਹ ਮਾਲਕੀ ਜ਼ਮੀਨਾਂ ਵਾ, ਤੇ ਜਿਨ੍ਹਾਂ ਦੀਆਂ ਹੁਣ ਮਾਲਕੀ ਜ਼ਮੀਨ, ਅਸੀਂ ਤਾਂ ਆਪਣੀਆਂ ਜ਼ਮੀਨਾਂ ਦੇ ਵਿੱਚ ਮੰਨ ਲਓ ਇਹਦੀ ਜਿਹੜੀ ਝੋਨੇ ਕਣਕ ਦੀ ਜਿਹੜੀ ਕਾਸ਼ਤ ਉਹ ਤੇ ਕਰਨੀ ਕਰਨੀ ਆ। ਸਰਕਾਰ ਆਪਣਾ ਜਿਹੜਾ ਦਰਿਆ ਦਾ ਜਿਹੜਾ ਏਰੀਆ ਉਹ ਲੱਭੇ ਕਿੱਥੇ ਆ? ਕਿਉਂਕਿ ਇਹ ਸਾਡੀਆਂ ਆਪਦੀਆਂ ਮਾਲਕੀ ਜ਼ਮੀਨਾਂ, ਸਰਕਾਰ ਨੇ ਅੱਜ ਤੱਕ ਜਦੋਂ ਵੀ ਪਾਣੀ ਆਉਂਦੇ ਆ ਇਹ ਤੇ ਕੋਈ ਜ਼ਮੀਨ ਨਹੀਂ ਰਿਕਵਾਇਰ ਕੀਤੀ। ਇਹ ਮਾਲਕੀ ਜ਼ਮੀਨਾਂ ਜਿੱਥੇ ਹੁਣ ਆਪਾਂ ਜਾਣਦੇ ਆ ਵੀ ਤੁਹਾਨੂੰ ਦੱਸਿਆ ਵੀ ਨੰਬਰੀ ਜ਼ਮੀਨਾਂ ਵਾ, ਤੇ ਇਹ ਦੱਸੋ ਵੀ ਸਰਕਾਰ ਦਾ ਧੱਕਾ ਨਹੀਂ ਤੇ ਹੋਰ ਕੀ ਆ? ਵੀ ਜੇ ਕਿਸੇ ਦੀ ਇਹਦੇ ਵਿੱਚ ਇੱਕ ਇਹ ਪਰਿਵਾਰ ਦੀ ਜਿਹੜੀ ਆਪਾਂ ਪੈਲੀ ਆ, ਉਹਨਾਂ ਦੀ ਸ਼ਾਇਦ ਮਾਝੇ ਵੀ ਕੋਈ ਇੱਕ ਅੱਧਾ ਏਕੜ ਜ਼ਮੀਨ ਆ, ਨਹੀਂ ਤਾਂ ਸਾਰੀ ਉਹਨਾਂ ਦੀ ਵਿਚਾਰਿਆਂ ਦੀ ਦਰਿਆ ਦੇ ਵਿੱਚ ਆ। ਉਹਨਾਂ ਦਾ ਦੱਸੋ ਕਸੂਰ ਕੀ, ਜਿਹਦੇ ਚ ਨੰਬਰੀ ਮਾਲਕੀ ਜ਼ਮੀਨ ਦੇ ਵਿੱਚ ਜਿਹੜਾ ਵਾ ਇਹ ਦਰਿਆ ਵਗਣ ਦਿਆ। ਕੋਈ ਸਰਕਾਰ ਰਿਕਵਾਇਰ ਕਰੇ, ਜਿੱਦਾਂ ਐਡੇ ਐਡੇ ਵੱਡੇ ਹਾਈਵੇ ਬਣਦੇ ਆ, ਜ਼ਮੀਨਾਂ ਰਿਕਵਾਇਰ ਕਰਦੀ ਸਰਕਾਰ, ਇਹਦੇ ਵਾਸਤੇ ਕੋਈ ਪਾਲਿਸੀ ਨਹੀਂ ਹੈਗੀ। ਫਿਰ ਵੇਖੋ ਕੋਈ ਅਧਿਕਾਰੀ ਇੱਥੇ ਕੋਈ ਗੇੜਾ ਮਾਰ ਨਹੀਂ ਪਿੱਛੇ ਦਰਿਆ ਤੇ ਆਉਂਦਾ ਵੀ ਅਸੀਂ ਪਿੱਛੇ ਦਾ ਜਿਹੜਾ ਲੈਵਲ ਵੇਖੀਏ ਵੀ ਵਾਕਿਆ ਹੀ ਵੀ ਪਿੱਛੇ ਦਰਿਆ ਦਾ ਟੁੱਟਾ ਤੇ ਨਹੀਂ, ਕਿਤਿਓਂ ਕਿਤਿਓਂ ਓਵਰਫਲੋ ਹੋਇਆ ਹੋਵੇ, ਅਸੀਂ ਅਗਾੜੀ ਅਧਿਕਾਰੀਆਂ ਨੂੰ ਦੱਸੀਏ। ਹੁਣ ਉਹ ਕਹਿੰਦੇ ਵੀ ਸਾਡਾ ਲੈਵਲ ਨਹੀਂ, ਪੌਂਡ ਲੈਵਲ ਨਹੀਂ ਪੂਰਾ ਹੁੰਦਾ। ਸਿਆਲ 'ਚ ਤੁਹਾਡਾ ਪੌਂਡ ਲੈਵਲ ਪੂਰਾ ਹੁੰਦਾ, ਤੁਹਾਨੂੰ ਨਹਿਰਾਂ ਵਾਸਤੇ ਪੂਰਾ ਪਾਣੀ ਚੱਲਣ ਦਿਆ ਵਾ, ਉਦੋਂ ਦਰਿਆ ਨਹੀਂ ਉਛਲਦਾ, ਉਦੋਂ ਨਹੀਂ ਅਸੀਂ ਕਹਿੰਦੇ। ਹੁਣ ਦਰਿਆ ਉਛਲ ਕੇ ਕਿਸਾਨਾਂ ਦੀਆਂ ਜ਼ਮੀਨਾਂ ਥਾਣੀ ਵਗਣ ਦਿਆ ਵਾ, ਪੌਂਡ ਲੈਵਲ ਅਜੇ ਵੀ ਡਾਊਨ ਚੱਲਣ ਦਿਆ। ਇਹ ਦੱਸਣ ਵੀ ਇਹ ਕਾਰਨ ਕੀ ਹੈ? ਕਾਰਨ ਤੇ ਲੱਭਣ ਦਾ ਫਰਜ਼ ਬਣਦਾ ਨਾ ਸਰਕਾਰ ਦਾ। ਸਰਕਾਰ ਨੁਮਾਇੰਦੇ, ਸਰਕਾਰ ਜਿਹੜੀ ਅਫਸਰਾਂ ਨੂੰ ਜਿਹੜੇ ਪੈਸਾ ਦਿੰਦੀ ਆ, ਤਨਖਾਹਾਂ ਦਿੰਦੀ, ਸਾਡੇ ਟੈਕਸਾਂ ਚੋਂ ਕੱਟਿਆ ਜਾਂਦਾ ਵਾ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਅਸੀਂ ਜਾ ਕੇ ਗਰਾਊਂਡ ਲੈਵਲ ਤੇ ਵੇਖੀਏ ਵੀ ਕੀ ਅੰਦਰ ਦਫ਼ਤਰਾਂ 'ਚ ਬਹਿ ਕੇ, ਤੇ ਇਹ ਨਹੀਂ ਵੀ ਉਹ ਕਾਗਜ਼ ਉੱਤੋਂ ਆ ਗਿਆ ਵਾ ਤੇ ਵੇਖ ਲਿਆ ਜੀ ਇੰਨਾ ਪਾਣੀ। ਹੁਣ ਜੇ ਤੁਸੀਂ ਡਾਟਾ ਵੇਖੀ ਵੀ ਇਹਨਾਂ ਨੇ ਤੁਹਾਨੂੰ ਦੱਸਿਆ ਵੀ ਮੈਂ 25,000 ਤੋਂ ਵੱਧ ਇਹ ਕਹਿੰਦੇ ਹਰੀਕੇ ਪਾਣੀ ਨਹੀਂ ਆਇਆ, ਤੇ ਫਿਰ ਢਿੱਲਵਾਂ ਤੋਂ 75,000 80,000 ਕਿੱਥੋਂ ਆ ਗਿਆ? ਜੇ ਢਿੱਲਵਾਂ ਤੋਂ 75 80,000 ਰਿਲੀਫ ਹੋਇਆ ਪਾਣੀ, ਉਹ ਆਊਗਾ ਤੇ ਬਿਆਸ ਦਰਿਆ ਜੀ। ਹੁਣ ਉੱਥੋਂ ਆਉਂਦਿਆ ਕੋਈ 10,000 ਸਤਲੁਜ ਦਰਿਆ ਦੇ ਵਿੱਚ ਵੀ ਆਉਂਦਿਆ ਵਾ। ਇਹ ਰਿਲੀਫ ਕਰਨ ਦੇ 25,000 ਤੇ ਅਸੀਂ ਉਹਨਾਂ ਨੂੰ ਇਹੋ ਰਿਕੁਐਸਟ ਕੀਤੀ ਵੀ ਤੁਸੀਂ ਮਗਰਲਾ ਪਾਣੀ, ਕਹਿੰਦੇ ਜੀ ਪੌਂਗ ਡੈਮ ਤੋਂ ਜਿੰਨਾ ਛੱਡਿਆ ਜਾਂਦਾ ਉਹ ਅਸੀਂ ਰਿਲੀਫ ਕਰਨ ਦੇ ਆ, ਤੇ ਜਿਹੜਾ ਬਾਰਿਸ਼ਾਂ ਦਾ ਪਾਣੀ ਆ ਉਹ ਫਿਰ ਕਿਉਂ ਨਹੀਂ ਰਿਲੀਫ ਕੀਤਾ ਜਾਂਦਾ? ਹੁਣ ਪੌਂਗ ਡੈਮ ਵੀ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਲਾਗੇ ਚੱਲ ਗਿਆ, 1368 70 ਫੁੱਟ ਦੇ ਲਾਗੇ ਬੰਨੇ ਚੱਲ ਗਿਆ। 80 ਦੀ ਉਹਦੀ ਕਪੈਸਿਟੀ ਆ, 80 ਤੋਂ ਹੁਣ ਉਦਣ ਇਹਨਾਂ ਹੁਣ ਉਹ ਵੀ ਰਿਲੀਫ ਦਿਹਾੜੀ ਰੰਗ ਤੱਕ ਕਰ ਦੇਣਾ, ਉਹ ਵੀ ਕਰਨਗੇ। ਇਹ ਨਹੀਂ 10 20 ਹਜ਼ਾਰ ਲੱਖ ਦੇ ਕਰੀਬ ਛੱਡ ਦੇਣ, 50,000 ਦੇ ਕਰੀਬ ਛੱਡ ਦੇਣ, ਜਿਹੜਾ ਬਚਿਆ ਕੁਚਿਆ ਉਹ ਵੀ ਇਹਨਾਂ ਖਤਮ ਕਰ ਦੇਣਾ, ਕਿਉਂਕਿ ਪਹਿਲਾਂ ਰਿਲੀਫ ਇਹਨਾਂ ਆਹ ਪਾਣੀ ਨਹੀਂ ਅਜੇ ਤੱਕ ਕੀਤਾ ਹਰੀਕੇ ਹੈਡ ਤੋਂ, ਪਿੱਛੋਂ ਹੋਰ ਆ ਗਿਆ ਤੇ ਜ਼ਿਆਦਾ ਨੁਕਸਾਨ ਹੋ ਜਾਣਾ।
ਜੇ ਹਰੀਕੇ ਹੈਡ ਤੋਂ ਜਿਹੜਾ ਪਾਣੀ ਰਿਲੀਫ ਕਰਦੇ ਆ, ਜਿਹੜੇ ਅਗਲੇ ਪਿੰਡ ਆ, ਜਿੱਦਾਂ ਘੜੁੰਮ ਪਿੰਡ ਹੋ ਗਿਆ, ਦੂਜੇ ਤੀਜੇ ਪਿੰਡ ਪੈਂਦੇ ਆ, ਜਿੱਦਾਂ ਪਿਛਲੀ ਉਹਨਾਂ ਨੂੰ ਪਾਣੀ ਦੀ ਮਾਰ ਵੱਜੀ, ਕੀ ਲੱਗਦਾ ਨਹੀਂ ਫਿਰ ਉਹਨਾਂ ਨੂੰ ਵੀ ਮਾਰ ਵੱਜੂਗੀ ਪਾਣੀ ਦੀ?
ਅਸੀਂ ਤੇ ਜੀ ਅਸੀਂ ਪ੍ਰਸ਼ਾਸਨ ਨੂੰ ਇਹੋ ਰਿਕੁਐਸਟ ਕੀਤੀ, ਉਹਨਾਂ ਨੂੰ ਥੱਲੇ ਵਾਲਿਆਂ ਲੋਕਾਂ ਨੂੰ ਵੀ ਇਹੋ ਰਿਕੁਐਸਟ ਕੀਤੀ ਆ ਕਿ ਅੱਜ ਆਓ ਆਪਾਂ 20,000 ਛਡਾਈਏ, ਲੱਖ ਨਾ ਛਡਾਈਏ, ਲੱਖ ਇਹਨਾਂ ਆਪੇ ਛੱਡ ਦੇਣਾ ਮੁੜ ਕੇ। ਤੇ ਪਹਿਲਾਂ ਇਹਨਾਂ ਨੇ ਸਾਨੂੰ ਇਕੱਠਾ ਕਰਕੇ ਇੱਥੇ ਪਾਣੀ ਡੋਬਣਾ ਇਹਨਾਂ, ਤੇ ਜਿਹੜਾ ਥੱਲੇ ਆ, ਜੇ ਤੁਹਾਡੇ ਲੱਖ ਕਿਊਸਕ 1 ਲੱਖ ਜਾਂ 1.5 ਲੱਖ ਹਰੀਕੇ ਹੈਡ ਤੋਂ ਛੱਡਿਆ ਜਾਂਦਾ ਵਾ ਤਾਂ ਨੁਕਸਾਨ ਹੋਣਾ ਹੀ ਹੋਣਾ। 20,000 30,000 ਦੇ ਨਾਲ ਦਰਿਆ ਨਹੀਂ ਉਛਲਦੇ। ਜਦੋਂ ਲੱਖ ਤੋਂ ਬਾਹਰ ਹੁੰਦਾ, 70 75,000 ਦੀ ਇਹਦੀ ਕਪੈਸਿਟੀ ਆ ਵੀ 70 60 70 60 50 60,000 ਚ ਇਹਦਾ ਜਿਹੜਾ ਓਵਰਫਲੋ ਨਹੀਂ ਹੁੰਦਾ। ਚਲੋ, ਪਰ ਜਦੋਂ ਇਹ ਤੋਂ ਟੱਪਦਾ ਓਵਰਫਲੋ ਹੋਣਾ, ਤੇ ਜੇ ਤੁਸੀਂ ਹਰੀਕੇ ਤੋਂ ਜਿਹੜਾ ਥੱਲੇ ਦਰਿਆ 'ਚ ਛੱਡੋਗੇ ਹੀ 2000, ਉਹਨੇ ਤੇ ਸੁੱਕੇ ਹੀ ਰਹਿਣਾ। ਹੁਣ ਉਹਨਾਂ ਨੂੰ ਵੀ ਡੋਬਿਆ ਜਾਣਾ, ਕਿਉਂਕਿ ਹੋਣਾ ਸਾਡੇ ਵਾਲਾ ਹੀ ਹਾਲ ਉਹਨਾਂ ਦਾ ਹੋਣਾ, ਡੱਕ ਕੇ ਪਾਣੀ ਤੇ ਹਰੀਕੇ ਹੈਡ ਦੇ ਜਦੋਂ ਬੱਤੀ ਤੇ ਬੱਤੀ ਦਰ ਚੁੱਕੇ ਤੇ ਫਿਰ ਨੁਕਸਾਨ ਹੋਣਾ, ਬੰਨਾਂ ਨੂੰ ਵੀ ਨੁਕਸਾਨ ਹੋਣਾ। ਤੇ ਉਹ ਇਸ ਕਰਕੇ ਵੀ ਪਹਿਲਾਂ ਹੀ ਉਹਨੂੰ ਛੱਡਿਆ ਜਾਵੇ।
ਜੀ, ਪ੍ਰਪੋਜ਼ਲ ਤਿਆਰ ਹੋਈ ਸੀਗੀ ਇੱਕ।
ਡਰੇਨ ਵਿਭਾਗ ਨੇ ਜਿਹੜੀ ਪ੍ਰਪੋਜ਼ਲ ਤਿਆਰ ਕੀਤੀ ਸੀਗੀ, ਉਹ ਉਹਨਾਂ ਨੇ ਧੂੰਦੇ ਤੋਂ ਚਲਾ ਕੇ ਨਾ, ਤੇ ਜੇ ਤੇ ਉਹ ਆਮ ਪਬਲਿਕ ਦੀ ਜਿਹੜੀ ਆ ਸਲਾਹ ਲੈ ਕੇ ਬਣਾਉਂਦੇ ਵੀ ਕਿੱਥੋਂ ਤੱਕ ਚੱਲਦੀ ਆ, ਤੇ ਪਾਣੀ ਪਿੱਛੋਂ ਗੋਇੰਦਵਾਲ ਤੁਸੀਂ ਵੇਖੋ ਪੁਲ ਦੇ ਥੱਲੋਂ ਓਨੇ ਥਾਂ 'ਚ ਹੀ ਆਉਣ ਡਿਆ ਨਾ। ਆ ਅੱਗੇ ਚੱਲ ਜਾਓ ਆਪਣੇ ਤੋਂ 1 ਕਿਲੋਮੀਟਰ ਕਰਮੂ ਵਾਲਾ ਅੱਗੇ, ਉੱਥੇ ਵੀ ਦਰਿਆ ਦੇ ਵਿੱਚ ਹੀ ਪਾਣੀ ਜਾਣ ਡਿਆ, ਉੱਥੇ ਬਾਹਰ ਨਹੀਂਗਾ। ਤੇ ਫਿਰ ਇੱਥੋਂ ਇੰਨੀ ਜਗ੍ਹਾ ਦੇ ਵਿੱਚ ਕਿਉਂ ਲੋਕਾਂ ਨੂੰ ਮਾਰਦਾ? ਫਿਰ ਇਹਨੂੰ ਵੀ ਥੋੜੀ ਜਗ੍ਹਾ ਦੇ ਵਿੱਚ ਕਰ ਦਿਓ। ਉਹ ਜਿਹੜੀ ਪ੍ਰਪੋਜ਼ਲ ਵਾ, ਉਹ ਉਹਨਾਂ ਨੇ ਕੀ ਕੀਤਾ ਅਧਿਕਾਰੀਆਂ ਨੇ, ਉੱਥੋਂ ਧੂੰਦੇ ਤੋਂ ਚਲਾ ਕੇ ਤੇ ਜਿੱਥੇ ਕਰਮੂ ਵਾਲੇ ਜੋੜਦੇ ਆ ਮੰਡ ਦੇ ਵਿੱਚ ਸਾਂਗਰਾ ਬਾਊਪੁਰ ਪਿੰਡ ਪੈਂਦਾ, ਉਹਨੂੰ ਵੀ ਇੱਧਰਲੇ ਬੰਨੇ ਬਾਹਰ ਕੱਢ ਲੈਂਦੇ ਤੇ ਉਹ ਗੋਇੰਦਵਾਲ ਵਰਗੋਂ ਬਿਲਕੁਲ ਵਿੱਚ ਵਿੱਚ ਹੀ ਪਾਣੀ ਤੁਰਿਆ ਜਾਣਾ ਸੀ।
3 ਤੋਂ 4 ਕਿਲੋਮੀਟਰ ਦੇ ਵਿੱਚ।
ਉਹਨਾਂ ਨੇ ਕੀ ਕੀਤਾ ਵਾ ਕਿ ਉੱਥੋਂ ਚਲਾ ਕੇ ਤੇ ਉੱਥੇ ਹੀ ਘੁਮਾ ਕੇ ਤੇ ਲਾਗੇ ਹੀ ਜਿਹੜੀ ਆ ਦੋ ਤੇ ਤਿੰਨ ਕੁ ਪਿੰਡ ਛੱਡ ਕੇ ਚੌਥੇ ਪਿੰਡ 'ਚ ਜੋੜਤੀ। ਇਸ ਕਰਕੇ ਉਹ ਫਿਰ ਜਦੋਂ ਬਣਾ ਹੀ ਗਲਤ ਦਿੱਤੀ ਤੇ ਫਿਰ ਲੋਕਾਂ ਨੇ ਨਹੀਂ ਹੀ ਓਡਾ ਫਿਰ ਸਾਥ ਕੀ ਦੇਣਾ ਸੀ ਵੀ ਜੇ ਲੋਕਾਂ ਦੀ ਰਾਏ ਨਾਲ ਉਹ ਬਣਾਈ ਹੁੰਦੀ, ਜੇ ਉਧਰ ਦੀ ਖੜੀ ਹੁੰਦੀ ਤੇ ਫਿਰ ਉਹ ਪ੍ਰਪੋਜ਼ਲ ਜਿਹੜੀ ਆ ਉਹ ਤਕਰੀਬਨ ਹੀ ਪਾਸ ਹੀ ਹੋ ਗਈ, ਪੈਸੇ ਵੀ ਉਹਦੇ ਪੈ ਗਏ ਸੀਗੇ ਤੇ ਪਰ ਉਹ ਕਿਸੇ ਬੰਨੇ ਵੀ ਨਹੀਂ ਲੱਗੀ ਮੁੜ ਕੇ।
ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਕੋਲੋਂ? ਇਹ ਜਿਹੜਾ ਤੁਹਾਨੂੰ ਫਸਲ ਮੰਨ ਲਓ ਜੇ ਪਾਣੀ ਨਹੀਂ ਉਤਰਦਾ, ਕਿੰਨਾ ਕੁ ਖਰਾਬਾ ਜਿਹੜਾ ਹੋਵੇ, ਮਿਲ ਜੇ ਤੁਹਾਨੂੰ, ਜਿਹੜਾ ਕਰਕੇ ਤੁਹਾਡਾ ਜਿਹੜਾ ਅਗਲੀ ਜਿਹੜੀ ਫਸਲ ਤੁਸੀਂ ਲਾਉਣੀ ਉਹ ਸਹੀ ਤਰੀਕੇ ਲੱਗ ਸਕਦੀ ਹੈ?
ਵੇਖੋ ਜੀ, ਜਿੰਨੀ ਸਾਡੀ ਫਸਲ ਓਨਾ ਸਰਕਾਰ ਤੇ ਦੇ ਹੀ ਨਹੀਂ ਸਕਦੀ ਸਾਨੂੰ। ਸਾਡਾ ਤੇ ਮੰਨ ਲਓ ਵੀ ਕੋਈ 60-70 ਹਜ਼ਾਰ ਦਾ, 80,000 ਦਾ ਵੀ ਜਿਹੜਾ ਝੋਨਾ ਜਿਹੜਾ ਏਕੜ ਦਾ ਨਿਕਲਦਾ, ਤੇ ਅਸੀਂ ਤੇ ਚਾਹੁੰਦੇ ਆ ਵੀ ਘੱਟ ਤੋਂ ਘੱਟ ਵੀ ਸਾਨੂੰ ਜੇ ਦੇਣਾ ਸਰਕਾਰ ਨੇ, ਘੱਟ ਤੋਂ ਘੱਟ ਅਸੀਂ ਮੰਗ ਕਰਦੇ 50,000 ਦੀ, ਵੀ ਇਸ ਤੋਂ ਘੱਟ ਸਾਡਾ ਜਿਹੜਾ ਵਾ ਉਹਦੇ 'ਚ ਵੀ ਨਹੀਂ ਕੁਝ ਵੀ ਬਣਨਾ, ਕਿਉਂਕਿ ਅਸੀਂ ਸਾਰੇ ਖਰਚੇ ਲਾ ਚੁੱਕੇ ਆ। ਤੇ ਹੁਣ ਜਿਹੜਾ ਉਸ ਤੋਂ ਬਾਅਦ ਆ ਜਿਹੜੀਆਂ ਸਾਡੀਆਂ ਫਸਲਾਂ ਖਰਾਬ ਹੋਈਆਂ, ਜਾਂ ਮੰਨ ਲਓ ਵੀ ਰੇਤਾ ਪੈ ਗਈ ਜਾਂ ਵੱਢਣ 'ਚ ਦਿੱਕਤ ਆਉਣੀ ਆ, ਜੇ ਹੋ ਗਿਆ ਸਾਡੇ ਭਾਦਾ ਉਹ ਵੀ ਪੰਗਾ ਵੀ ਜਿੱਦਣ ਇਹ ਵੱਢਿਆ ਇਹ ਮਸ਼ੀਨਾਂ ਵੀ ਵੱਡੀਆਂ ਆਉਣਗੀਆਂ, ਉਹਨੂੰ ਕੱਢਣ ਦੇ ਵਿੱਚ ਵੀ ਬਹੁਤ ਜ਼ਿਆਦਾ ਤੰਗੀ ਆਉਣੀ, ਤੇ ਮੁੜ ਕੇ ਕਣਕ ਬਿਜਾਈ ਜਿਹੜੀ ਆ ਉਹ ਵੀ ਤੰਗੀ ਆਉਣੀ, ਕਿਉਂਕਿ ਜਿਹੜੀ ਉੱਤੋਂ ਪਹਾੜਾਂ 'ਚੋਂ ਜਿਹੜੀ ਇਹ ਮਿੱਟੀ ਰੁੜ ਕੇ ਆਉਂਦੀ ਆ, ਇਹ ਛੇਤੀ ਸੁੱਕਦੀ ਨਹੀਂ। ਹਾਂਜੀ।
ਇੱਕ ਵੀਰ ਜੀ, ਥੋੜੇ ਦਿਨ ਪਹਿਲੋਂ ਨਾ ਇੱਕ ਪੱਤਰਕਾਰ ਵੀਰ ਨੇ ਕੀ ਕੀਤਾ ਵਾ ਕਿ ਜਿਵੇਂ ਨਾ ਕਿਸੇ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਕੀਤੀ ਵੀ ਇੱਕ ਤੇ ਅਸੀਂ ਇਧਰੋਂ ਮਾਰੇ ਗਏ, ਸਾਡੀਆਂ ਫਸਲਾਂ ਮਾਰੀਆਂ ਗਈਆਂ। ਇੱਕ ਉਹਨਾਂ ਨੇ ਕੀਤਾ ਵਾ ਵੀ ਫੇਸਬੁੱਕ ਤੇ ਪੋਸਟ ਪਾਤੀ ਕਿ ਇਹ ਲੋਕ ਦਰਿਆ ਤੇ ਕਬਜ਼ਾ ਕਰਕੇ ਬੈਠੇ ਆ। ਵੇਖੋ ਜੀ, ਉਹਨਾਂ ਨੂੰ ਪੋਸਟ ਪਾਉਣ ਤੋਂ ਪਹਿਲੋਂ ਆਣ ਕੇ ਗਰਾਊਂਡ ਲੈਵਲ ਤੇ ਸਾਡੇ ਕੋਲ ਆਉਣਾ, ਅਸੀਂ ਉਹਨਾਂ ਨੂੰ ਰਜਿਸਟਰੀਆਂ ਦਿੰਨੇ ਆ, ਮਾਲਕੀ ਜ਼ਮੀਨਾਂ ਸਾਡੀਆਂ, ਵੀ ਇਹਦੇ ਵਿੱਚ ਕੋਈ ਸਾਨੂੰ ਦਿਖਾ ਦੇਣ ਵੀ ਕਿੱਥੇ ਦਰਿਆ ਦੀ ਜ਼ਮੀਨ ਹੈ। ਇੱਥੇ ਤੇ ਦਰਿਆ ਦੀ ਜ਼ਮੀਨ ਹੀ ਨਹੀਂ। ਜੇ ਦਰਿਆ ਦੀ ਜ਼ਮੀਨ ਹੈ, ਜੇ ਰਿਕੁਆਇਰ ਕੀਤੀ ਆ ਤੇ ਉਹ ਹਰੀਕਾ ਦੇ ਹੈਡ ਦੇ ਲਾਗੇ ਲਾਗੇ ਹੋਊਗੀ, ਇੱਥੇ ਕੋਈ ਨਹੀਂ ਗੀ। ਇੱਥੇ ਆਣ ਕੇ ਆਪਦਾ ਸਰਵੇ ਤੇ ਕਰਨਾ ਵੀ ਪਾਣੀ ਨੂੰ ਕਿੱਧਰ ਦੀ ਖੜਨਾ, ਮਾਲਕੀ ਜ਼ਮੀਨਾਂ ਸਾਡੀਆਂ, ਜਾਂ ਸਾਨੂੰ ਇਹਦਾ ਪੱਕਾ ਹੀ ਕੁਛ ਨਾ ਕੁਛ ਜਾਂ ਇਹਦਾ ਠੇਕਾ ਬੰਨ੍ਹ ਦੇਣ ਤੇ ਜਾਂ ਇਹ ਜੋ ਇਹਦਾ ਮੁੱਲ ਬਣਦਾ ਸਾਨੂੰ ਦੇ ਦੇਣ ਵੀ ਅਸੀਂ ਆਪਦਾ ਜਾ ਕੇ ਕੋਈ ਮਾਝੇ ਜੇ ਕਿਤੇ ਕਿਸੇ ਥਾਂ ਬਣਦਾ, ਕੋਈ ਥਾਂ ਲੈ ਲੇ ਜਾਂ ਕੋਈ ਦੁਕਾਨਦਾਰੀ ਕਰ ਲੇ ਜਾਂ ਕੁਛ ਕਰ ਲੇ। ਕਿਉਂ ਵੇਖੋ, ਇੱਕ ਤੇ ਬਾਹਰਲੀ ਜ਼ਮੀਨ ਤੇ ਸਾਡੀ ਜਿਹੜੀ ਮਰੀ ਮਰੀ ਆ ਨਾ, ਜਿੱਥੇ ਦਰਿਆ ਵਗਣ ਡਿਆ ਵੀ ਸਾਡੀ ਜ਼ਮੀਨ ਜਿਹੜੀ ਆ ਉਹ ਮਾਲਕੀ ਆ। ਕਈ ਘਰ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੀ 15 ਤੋਂ 20 ਕਿੱਲੇ ਜ਼ਮੀਨ ਆ ਤੇ ਦਿਹਾੜੀਆਂ ਕਰਨ ਡਿਆ, ਫਸਲ ਬੀਜੀ ਨਾ ਬੀਜੀ ਜਾਂਦੀ ਨਾ ਵੱਢੀ ਜਾਂਦੀ ਆ, ਜਿਨ੍ਹਾਂ ਨੇ ਪਿਓ ਦਾਦਾ ਤੋਂ ਲੱਗ ਕੇ ਬਸ ਦਰਿਆ ਹੀ ਵਗਦਾ ਵੇਖਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਪਿੰਡ ਘੜਕਾ ਦੇ ਕਿਸਾਨ, ਜਿਨ੍ਹਾਂ ਦੀ ਜਿਹੜੀ ਸੈਂਕੜੇ ਇੱਕ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਆ ਉਹ ਪਾਣੀ ਡੁੱਬ ਚੁੱਕੀ ਹੈ। ਇਸ ਟਾਈਮ ਤੇ ਬਿਆਸ ਦਰਿਆ ਦਾ ਇਹ ਪਾਣੀ ਆ ਜਿਹਦੇ ਕਰਕੇ ਹਮੇਸ਼ਾ ਹੀ ਵਾਰ ਵੱਜਦੀ ਆ। 2023 'ਚ ਗੱਲ ਕੀਤੀ ਹੈ, 2023 ਵਿੱਚ ਵੀ ਕਾਫੀ ਪਾਣੀ ਆਇਆ ਸੀ, ਜਿਹਦੇ ਕਰਕੇ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਡੁੱਬ ਗਈ ਸੀ। ਤੇ ਹੁਣ ਫਿਰ 2025 ਵਿੱਚ ਭਾਰੀ ਬਰਸਾਤਾਂ ਕਰਕੇ ਜਿਹੜਾ ਬਿਆਸ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਵਧਣ ਕਰਕੇ ਜਿਹੜੀ ਆ ਹਜ਼ਾਰਾਂ ਏਕੜ ਫਸਲ ਡੁੱਬ ਚੁੱਕੀ ਆ। ਇਸ ਟਾਈਮ ਤੇ ਸਾਡਾ ਹੋਰ ਵੀ ਕਿਸਾਨ ਮੌਜੂਦ ਨੇ, ਗੱਲਬਾਤ ਕਰਦੇ। ਭਾਜੀ, ਕੀ ਕਹਿਣਾ ਚਾਹੋਗੇ, ਤੁਹਾਡਾ ਕੀ ਕਹਿਣਾ ਹੈ?
ਕਹਿਣ ਦਾ ਤੇ ਇਹੋ ਹੀ ਫਰਜ਼ ਬਣਦਾ ਜੀ।
ਹਾਂਜੀ, ਛੱਡ ਦਿਓ।
ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡਾ ਪਤਾ ਲਿਆ। ਸਾਡੇ ਤੱਕ ਕੋਈ ਪ੍ਰਸ਼ਾਸਨ ਨਹੀਂ ਅਜੇ ਤੱਕ ਪਹੁੰਚਿਆ। ਸਾਡੇ ਮਾਲ ਨੂੰ ਮੂੰਹ ਖੁਰ ਦੀਆਂ ਮਤਲਬ ਦਵਾਈ ਕਿਤੇ ਮੈਂ ਦਵਾਈ ਦੇਣ ਨਹੀਂ ਕੋਈ ਡਾਕਟਰ ਆਇਆ, ਤੇ ਹਰਾ ਚਾਰਾ ਵੀ ਜਿਹੜਾ ਉਹ ਵੀ ਮਰ ਚੁੱਕਾ ਵਾ। ਬਾਕੀ ਰਹੀ ਗੱਲ ਇਹ ਪਾਣੀ ਦੀ, ਸਤਨਾਮ ਹੋਣਾਂ ਨੇ ਤੇ ਅੰਦਰੋਂ ਵੀ ਵੀਰ ਨੇ ਦੱਸ ਹੀ ਦਿੱਤਾ ਵਾ ਵੀ 3-4 ਵਾਰੀ ਅਸੀਂ ਉੱਥੇ ਧਰਨੇ ਵੀ ਲਾਏ ਆ, ਸੈਣੀ ਵਾਲੇ ਬਾਰਡਰ ਤੇ ਵੀ ਗਏ ਆ, ਪਰ ਸਰਕਾਰ ਐਡੀ ਨਿਕੰਮੀ, ਸਾਡੀ ਕੋਈ ਗੱਲ ਹੀ ਨਹੀਂ ਸੁਣੀ ਵੀ ਪਾਣੀ ਦਾ ਨਾਲੋਂ ਨਾਲ। ਇੱਕ ਮਹੀਨਾ ਹੋ ਗਿਆ ਆਪਣਾ ਹੜ੍ਹ ਪੀੜਤ ਰਸਮ ਕਮੇਟੀ ਦਾ ਪ੍ਰਧਾਨ ਜਸਵੀਰ ਸਿੰਘ ਆਹਲੂਵਾਲੀਆ, ਉਹ ਮਹੀਨਾ ਹੋ ਗਿਆ ਉਹਨਾਂ ਨੂੰ ਮੀਟਿੰਗਾਂ ਕਰਦਿਆਂ ਨੂੰ ਵੀ ਇਹ ਆਪਾਂ ਪਾਣੀ ਨਾਲੋਂ ਨਾਲ ਕੱਢੀਏ।
ਹਾਂਜੀ। ਹੂੰ ਹੂੰ
ਉਹਨੇ ਗਾੜਲੇ ਕਿਸਾਨ ਵੀ ਹੇਠ ਤੋਂ ਇਕੱਠੇ ਕੀਤੇ ਵੀ ਤੁਹਾਡਾ ਵੀ ਨੁਕਸਾਨ ਕਰਦਾ ਇਹ ਪਾਣੀ, ਹੁਣ ਰੋਕ ਕੇ ਇੱਥੇ ਕਵਰ ਤੇ ਕਰਨੀ ਕਰ ਸਕਦੇ, ਹੈਡ ਤੋਂ ਇਹਨਾਂ ਨੂੰ ਛੱਡਣਾ ਹੀ ਪੈਣਾ ਭਾਵੇਂ ਕਿੰਨਾ ਵੀ ਹੋ ਗਿਆ।
ਹੂੰ ਹਾਂਜੀ।
ਤੇ ਜੇ ਪਹਿਲਾਂ ਥੋੜਾ ਥੋੜਾ ਨਾਲ ਨਾਲ ਛੱਡੀ ਜਾਂਦੇ ਤੇ ਕਿਸਾਨਾਂ ਦੀਆਂ ਫਸਲਾਂ ਬਚ ਜਾਂਦੀਆਂ।
ਹੂੰ
ਹੁਣ ਨੁਕਸਾਨ ਕਰਕੇ ਸਾਰਾ ਤੇ ਫੇਰ ਇਹਨਾਂ ਨੇ ਛੱਡਣਾ, ਅਜੇ ਵੀ ਪਤਾ ਨਹੀਂ ਛੱਡਣਾ ਵਾ ਕਿ ਨਹੀਂ ਛੱਡਣਾ, ਰੋਕੀ ਜਾਂਦੇ ਆ।
ਹੂੰ
ਤੇ ਇਹ ਉਹ ਬੇਨਤੀ ਕਰਦੇ ਸਰਕਾਰ ਕਰੀ, ਸਾਨੂੰ ਕੋਈ ਤੁਹਾਡੇ ਖਰਾਬੇ ਦੀ ਆਸ ਨਹੀਂ, ਸਾਨੂੰ ਵੀ ਤੁਸੀਂ ਦੇ ਦਿਓਗੇ। ਸਾਡਾ ਜਿਹੜਾ ਵਾ ਫਸਲ ਜੇ ਬਚੀ ਆ ਕੋਈ ਪਰਸੈਂਟ, ਉਹ ਬਚ ਜਾਵੇ। ਇਹ ਪਾਣੀ ਨਾਲੋਂ ਨਾਲ ਜਿਹੜਾ ਵਾ ਹਰੀਕਿਆਂ ਤੋਂ, ਸੈਣੀ ਵਾਲੇ ਬਾਰਡਰ ਤੋਂ ਨਾਲੋਂ ਨਾਲ ਠੀਕ ਹੁੰਦਾ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਫਰਿਆਦ ਆ ਇਹਨਾਂ ਕਿਸਾਨਾਂ ਦੀ, ਕਿਉਂਕਿ ਜਿਹੜਾ ਖਰਾਬਾ ਵਾ, ਕਿਉਂਕਿ ਇਹਨਾਂ ਨੇ ਜਿਹੜੀ ਫਸਲ ਲਗਾਈ ਹੁੰਦੀ ਆ, ਬੜੀ ਮਿਹਨਤ ਕਰਕੇ ਫਸਲ ਲਗਾਈ ਜਾਂਦੀ ਆ। ਇਸ ਦਰਿਆ ਦੇ ਉੱਪਰ ਜਿਹੜਾ ਇੱਕ ਆਰਜੀ ਪੁਲ ਬਣਾਇਆ ਜਾਂਦਾ ਵਾ, ਜਿਸ ਤੋਂ ਬਾਅਦ ਜਿਹੜੇ ਕਿਸਾਨ ਆ ਜਿਹੜੀ ਇਹ ਫਸਲ ਜਿਹੜੀ ਆਪਣੀ ਤਿਆਰ ਕਰਦੇ ਜਾਂ ਬੀਜਦੇ ਆ। ਇਹ ਵੀ ਦੱਸਦੇ ਪਏ ਵੀ ਜਿਹੜੀ ਸਾਰੀ ਦਰਿਆ ਵਿੱਚ ਜਿਹੜੀ ਫਸਲ ਆ ਉਹ ਸਾਡੀ ਜਿਹੜੀ ਮਾਲਕੀ ਵਾਲੀ ਆ। ਕੋਈ ਕਈ ਵਾਰੀ ਕਹਿ ਜਾਂਦੇ ਲੋਕ, ਕਹਿੰਦੇ ਵੀ ਇਹ ਦਰਿਆਈ ਫਸਲ ਆ, ਇਹ ਕਿਸਾਨ ਜਾਣ ਕੇ ਲਗਾਉਂਦੇ ਆ, ਪਤਾ ਤਾਂ ਪਾਣੀ ਆ ਜਾਣਾ ਵਾ। ਲੇਕਿਨ ਇਹ ਜਿਹੜੀ ਫਸਲ ਦੱਸਦੇ ਪਏ, ਜਿਹੜੀ ਜ਼ਮੀਨ ਆ, ਇਹ ਨੰਬਰੀ ਜ਼ਮੀਨ ਆ ਜਿਹੜੀ ਇਹਨਾਂ ਦੀ ਮਾਲਕੀ, ਜਿਹਨਾਂ ਰਜਿਸਟਰੀਆਂ ਹੋ ਚੁੱਕੀਆਂ ਵਾ। ਤਾਂ ਸਰਕਾਰ ਤੱਕ ਇੱਕ ਗੱਲ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਵੀ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧਦਾ ਵਾ, ਇਹਨੂੰ ਪਾਣੀ ਦੇ ਪੱਧਰ ਨੂੰ ਘਟਾਇਆ ਜਾਵੇ। ਅਗਰ ਪਾਣੀ ਦਾ ਪੱਧਰ ਜਿਹੜਾ ਘਟ ਜਾਂਦਾ ਵਾ ਤਾਂ ਜਿਹੜੀ ਰਹਿੰਦੀ ਫਸਲ ਜਿਹੜੀ ਆ ਉਹ ਬਚਾਈ ਜਾ ਸਕਦੀ ਆ, ਇਹਨਾਂ ਦਾ ਫੇਰ ਪਾਲਣ ਪੋਸ਼ਣ ਜਿਹੜਾ ਖੁਸ਼ਹਾਲੀ ਵਿੱਚ ਵੱਧ ਸਕਦੇ ਆ। ਤਾਂ ਲਗਾਤਾਰ ਪਾਣੀ ਦਾ ਅਗਰ ਪੱਧਰ ਹੋਰ ਵੱਧਦਾ ਵਾ ਤੇ ਜਿਹੜੀ ਅੱਗੇ ਜਿਹੜਾ ਹਰੀਕੇ ਦਰਿਆ ਦੇ ਉੱਪਰ ਜਿਹੜੀਆਂ ਜ਼ਮੀਨਾਂ ਵਾ ਜਿਹੜੀਆਂ ਲੱਗਦੀਆਂ ਵਾ, ਉਹ ਵੀ ਕਿਤੇ ਕਿਤੇ ਡੁੱਬਣ ਦੇ ਕਿਨਾਰੇ ਹੀ ਆ। ਕੁਲਦੀਪ ਸਿੰਘ ਦੀਪਾ, Rozana Spokesman, ਪਿੰਡ ਹਰੀਕੇ, ਪਿੰਡ ਘੜਕਾ, ਤਰਨਤਾਰਨ।